ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਕੁੱਟਮਾਰ ਹੋ ਰਹੀ ਹੈ, ਝੋਟੇ ਦੇ ਉੱਤੇ ਵੀ ਵਾਰ ਹੋ ਰਿਹਾ, ਝੋਟੇ ਵੱਲੋਂ ਵੀ ਆਪਣੇ ਪੱਧਰ ਦੇ ਉੱਤੇ ਬਚਾਅ ਕਰਨ ਦੇ ਲਈ ਹੱਥ ਚੁੱਕਿਆ ਜਾ ਰਿਹਾ।
ਬੇਨਤੀ ਕਰਨ ਜਾਣਾ ਹੱਥ ਬੰਨ੍ਹ ਕੇ ਵੀ ਬਾਈ ਤੂੰ ਜਵਾਕਾਂ ਨੂੰ ਨਾ ਦਿਆ ਕਦੇ, ਵੱਡਿਆਂ ਨੂੰ ਦੇ। ਕਹਿੰਦਾ ਮੈਂ ਤਾਂ ਵੇਚੂੰਗਾ ਪੁਲਿਸ ਦੀ ਹਾਜ਼ਰੀ 'ਚ।
ਕਿ ਤੁਹਾਡੇ ਕੰਮ ਕਰਨ ਦੇ ਤਰੀਕੇ ਤੋਂ ਵੀ ਬਹੁਤੇ ਲੋਕ ਉਦੋਂ ਖੁਸ਼ ਨਹੀਂ ਸੀ, ਕਹਿੰਦੇ ਕਿ ਬੰਦੇ ਦਾ ਮਕਸਦ ਠੀਕ ਆ ਪਰ ਕਈ ਵਾਰੀ ਜ਼ਿਆਦਾ ਕਰ ਜਾਂਦਾ।
ਆਪਾਂ ਤਾਂ ਹਰੇਕ ਦਾ ਬੱਚਾ ਬਚਾਉਣਾ, ਆਪਾਂ ਕੋਈ ਲੀਡਰੀ ਨਹੀਂ ਕਰਨੀ, ਆਪਾਂ ਕੋਈ ਸਿਆਸਤ ਨਹੀਂ ਕਰਨੀ, ਆਪਾਂ ਕੱਲ੍ਹ ਨੂੰ ਵੋਟਾਂ 'ਚ ਹੀ ਖੜਾ ਹੋਣਾ। ਕਿ ਜੇ ਨਾ ਐ ਬੋਲਦੇ ਐ ਕੁੱਤੇ ਵਾਂਗੂ ਭੌਂਕਦੇ ਤਾਂ ਲੋਕਾਂ ਨੂੰ ਜਗਾਉਣਾ, ਕੁੱਕੜ ਨੂੰ ਬਾਂਗ ਦੇਣੀ ਪੈਂਦੀ ਆ, ਕੁੱਕੜ ਦੀ ਤਾਂ ਹੁਣ ਮਰੋੜੀ ਜਾਂਦੀ ਹੈ। ਖੈਰ ਐਂ ਆ ਵੀ ਲੋਕ ਜਾਗਣ, ਮੈਂ ਤਾਂ ਹੋਰ ਕੁੱਤੇ ਵਾਂਗੂ ਭੌਂਕੂੰਗਾ।
ਤੇ ਮੁੱਖ ਮੰਤਰੀ ਸਾਹਿਬ bhagwant mann ਸਾਹਿਬ ਇਹ ਕਹਿੰਦੇ 24 ਦੇ ਇੱਕ ਮਹੀਨੇ ਤੱਕ ਦੀ ਤਰੀਕ ਦੇ ਦਿਓ, ਉਦੋਂ ਦੇਖਿਓ ਨਸ਼ਾ ਮੁਕਤ ਪੰਜਾਬ ਕਰਾਂਗੇ ਤੇ ਉਸ ਮੁਹਿੰਮ ਦਾ ਰੋਡ ਮੈਪ ਆ ਜਿਹੜਾ ਅਸੀਂ ਤਿਆਰ ਕਰੀ ਬੈਠੇ।
5 ਮਿੰਟ ਦੀ ਗੱਲ ਕਰਵਾ ਦੇਣ ਮੇਰੀ bhagwant mann ਨਾਲ ਸਿੱਧਮ ਸਿੱਧੀ। 5 ਮਿੰਟਾਂ 'ਚ ਉਹਨਾਂ ਤੋਂ 5 ਸਵਾਲ ਮੰਗੂੰਗਾ ਸਿਰਫ, ਜੇ ਉਹ ਪੰਜਾਂ ਦੇ ਜਵਾਬ ਦੇ ਦੇਣ ਮੇਰੇ ਜਾਇਜ਼ ਜਾਇਜ਼ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਮ ਬੰਦੇ ਦਾ ਰਾਜ, ਆਮ ਬੰਦੇ ਦਾ ਰਾਜ ਕਿੱਥੇ ਆ? ਉਹੀ ਗੁੰਡਿਆਂ ਬੰਦਿਆਂ ਦਾ ਰਾਜ ਆ, ਉਹੀ ਅਕਾਲੀਆਂ ਵੇਲੇ, ਉਹੀ ਕਾਂਗਰਸੀਆਂ ਵੇਲੇ ਅੱਗੇ ਹੁੰਦੇ ਨੇ। ਜਿਹੜੇ ਮੈਡੀਕਲ ਇੱਥੇ ਨਸ਼ਾ ਵੇਚਦੇ ਸੀ ਉਹ ਹਟੇ ਨਹੀਂ। ਮੈਂ 13 ਤਰੀਕ ਨੂੰ ਮੁਨਾਦੀ ਕਰਦਾ ਵੀ ਭਾਈ ਨਸ਼ਾ ਵੇਚਣੋਂ ਹਟ ਜਾਓ, ਕੋਈ ਉਦੋਂ ਹਟੀ ਨਹੀਂ, ਕੋਈ ਕਰ ਹੀ ਨਹੀਂ ਰਿਹਾ ਕੁਛ ਉਹਨਾਂ ਤੇ, ਕੋਈ ਕਾਰਵਾਈ ਨਹੀਂ ਹੋ ਰਹੀ, ਨਾ ਕਾਨੂੰਨਨ ਨਾ ਆਪਣੀ ਪ੍ਰਸ਼ਾਸਨਿਕ। ਹੁਣ ਮੈਂ ਪੰਜਾਬ ਵਾਸੀਆਂ ਨੂੰ ਪੁੱਛਦਾ, ਬੁੱਧੀਜੀਵੀ ਨੂੰ ਪੁੱਛਦਾ ਵੀ ਜਿਹੜਾ ਝੋਟਾ ਹਾਰ ਪਾਉਂਦਾ ਸੀ ਜਾਂ ਝੋਟੇ ਦਾ ਤਰੀਕਾ ਗਲਤ, ਉਹ ਮੈਨੂੰ ਤਰੀਕਾ ਦੱਸਣ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਬਿਨਾਂ ਗੱਲ ਤੋਂ ਚਲੋ ਬਾਹਲੇ ਕਹਿੰਦੇ ਫਲਾਨੀ ਪਾਰਟੀ ਨੇ ਛੱਡਿਆ ਤਾਂ ਬੋਲਦਾ ਫਿਰਦਾ।
ਤਾਂ ਇਹ ਤਾਂ ਨਾ ਇੱਕ ਪੇਂਡੂ ਮੱਤ ਵਾਲਾ ਬੰਦਾ ਹੈ, ਇਹਨੂੰ ਤਾਂ ਪਤਾ ਹੀ ਨਹੀਂ ਹੈ ਕਿ ਅੰਕੜਿਆਂ 'ਚ ਕੀ ਹੈ। ਤੁਸੀਂ ਤੇ ਹਾਈ ਕੋਰਟ ਦੇ
ਜੇ ਤੁਸੀਂ ਮੇਰੇ ਨਾਲ ਇੰਗਲਿਸ਼ 'ਚ ਇੰਟਰਵਿਊ ਇੰਗਲਿਸ਼ 'ਚ ਕਰ ਲਓ, ਮੈਂ ਨਾਨ ਮੈਡੀਕਲ ਪਲੱਸ 2 ਨਾਲ ਕਰੀ ਹੋਈ ਹੈ।
ਹੈ, ਪੁਲਿਸ ਦੀ ਕਾਰਗੁਜ਼ਾਰੀ 'ਚ ਘੱਟੋ ਘੱਟ ਪੰਜਾਬ ਪੱਧਰ ਤੇ ਤਾਂ ਅਸੀਂ ਨਹੀਂ ਗੱਲ ਕਰਦੇ, ਮਾਨਸੇ ਵਿੱਚ ਤਾਂ ਫਰਕ ਪੈਣਾ ਚਾਹੀਦਾ ਹੈ ਕਿ ਕਿਤੇ ਕੱਲ ਨੂੰ ਫੇਰ ਨਾ ਬਿਪਤਾ ਖੜੀ ਹੋ ਜਾਏ।
ਆਪਣੀ ਮਾਨਸਾ ਦੇ ਪੁਲਿਸ ਵਾਲੇ ਦਾ ਈਗੋ ਹੋ ਗਿਆ ਮੇਰੇ ਨਾਲ।
ਉਦੋਂ ਤੁਹਾਡੇ ਬਾਰੇ ਤਾਂ ਬਿਆਨ ਵੀ ਦਿੱਤੇ ਗਏ ਸੀ ਕਿ ਹੁਣ ਪੁਲਿਸ ਨੂੰ ਕੰਮ ਥੋੜੀ ਸਿਖਾਊਗਾ ਝੋਟਾ, ਪੁਲਿਸ ਨੂੰ ਕੰਮ ਕਰਨਾ ਆਉਂਦਾ।
ਮੈਨੂੰ ਆ ਕੇ ਲੈ ਕੇ ਜਾਵੇਗਾ ਵੀ ਦੱਸ ਕਿੱਥੇ ਵਿਕਦਾ, ਮੈਨੂੰ ਡੰਡਿਆਂ ਨਾਲ ਕੁੱਟ ਕੇ ਲਿਆਉਣ ਕਰੋ ਇੱਥੇ, ਤੁਹਾਨੂੰ ਪੱਤਰਕਾਰਾਂ ਨੂੰ ਬੁਲਾਉਣ ਵੀ ਦੱਸ ਝੋਟੇ ਕਿੱਥੇ ਨਸ਼ਾ ਵਿਕਦਾ, ਮੈਂ 49 ਥਾਂ 50 ਥਾਂ ਦੱਸੂ ਵੀ ਇੱਥੇ ਨਸ਼ਾ ਵਿਕਦਾ।
ਤੇ ਉਹ ਜਿਹੜੇ ਨਸ਼ਾ ਤਸਕਰ ਨੇ ਜਾਂ ਡਰੱਗ ਵੇਚਣ ਵਾਲੇ ਨੇ, ਉਹਨਾਂ ਤੋਂ ਤੁਹਾਨੂੰ ਕੋਈ ਥ੍ਰੈਟ ਨਹੀਂ ਆਉਂਦਾ?
ਥ੍ਰੈਟ ਬੜੇ ਆਉਂਦੇ ਨੇ ਜੀ,
ਪਰ ਉਦਣ ਵਾਲਾ ਰੌਲਾ ਵੀ ਪੁੱਛਣਾ ਚਾਹਣਾ ਜਦੋਂ ਹੱਥੋਂ ਪਾਈ ਤੱਕ ਗੱਲ ਪਹੁੰਚ ਗਈ
ਵੀ ਉਹਨਾਂ ਦੀ ਦਾਰੂ ਪੀਤੀ ਹੋਈ ਸੀ, ਉਹ ਪਹਿਲਾਂ ਜੀ ਕਮੇਟੀ ਬਣੀ ਸੀ ਉਹਦਾ ਵਿਰੋਧ ਕਰਦੇ ਸੀਗੇ, ਦਾਰੂ ਨਾਲ ਰੱਜੇ ਹੋਏ ਸੀ।
ਪੰਜਾਬ 'ਚੋਂ ਕਿਸੇ ਪਿੰਡ 'ਚੋਂ, ਗਲੀ 'ਚੋਂ, ਮੁਹੱਲੇ 'ਚੋਂ ਬੇਇਨਸਾਫੀ ਦੇ ਆਵਾਜ਼ ਉੱਠਦੀ ਹੈ, ਨਸ਼ਿਆਂ ਦੇ ਮੁੱਦੇ ਤੇ ਆਵਾਜ਼ ਉੱਠਦੀ ਹੈ ਤੇ ਉਸ ਦੇ ਵਿੱਚ ਇੱਕ ਨਾਮ ਬੋਲਦਾ ਹੈ ਪਰਮਿੰਦਰ ਸਿੰਘ ਝੋਟੇ ਦਾ। ਝੋਟਾ ਮਾਨਸੇ ਦਾ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ, ਇੱਥੋਂ ਤੱਕ ਕਿ ਬਾਹਰ ਬੈਠੇ ਲੋਕਾਂ ਦੀ ਨਜ਼ਰ ਦੇ ਵਿੱਚ ਵੀ ਉਦੋਂ ਆ ਜਾਂਦਾ ਜਦੋਂ ਜੇਲ੍ਹ ਜਾਣਾ ਪੈਂਦਾ। ਜੇਲ੍ਹ ਕੋਈ ਕਤਲ ਦੇ ਕੇਸ 'ਚ ਨਹੀਂ, ਕੋਈ ਐਸੇ ਕੇਸ 'ਚ ਨਹੀਂ ਕਿ ਕਿਸੇ ਦੇ ਥੱਪੜ ਮਾਰ ਦਿੱਤਾ ਤੇ ਤਾਂ ਗਿਆ। ਉਹ ਇਸ ਕਰਕੇ ਜੇਲ੍ਹ ਭੇਜਿਆ ਗਿਆ ਔਰ ਬਾਅਦ ਵਿੱਚ ਪੁਲਿਸ ਨੂੰ ਯੂ ਟਰਨ ਤੱਕ ਲੈਣਾ ਪਿਆ, ਪਰਚਾ ਕੈਂਸਲ ਤੱਕ ਕਰਨਾ ਪਿਆ। ਉਹ ਸਾਰੀਆਂ ਗੱਲਾਂ ਤੁਸੀਂ ਜਾਣਦੇ ਹੋ। ਪਰ ਪਿਛਲੇ ਦਿਨੀ ਵੀ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਕੁੱਟਮਾਰ ਹੋ ਰਹੀ ਹੈ, ਝੋਟੇ ਦੇ ਉੱਤੇ ਵੀ ਵਾਰ ਹੋ ਰਿਹਾ, ਝੋਟੇ ਵੱਲੋਂ ਵੀ ਆਪਣੇ ਪੱਧਰ ਦੇ ਉੱਤੇ ਬਚਾਅ ਕਰਨ ਦੇ ਲਈ ਹੱਥ ਚੁੱਕਿਆ ਜਾ ਰਿਹਾ। ਉਹ ਸਾਰੀਆਂ ਗੱਲਾਂ ਕੀ ਸੀ ਤੇ ਹੁਣ ਇਸ ਦੀ ਮੁਹਿੰਮ ਕਿਵੇਂ ਚੱਲ ਰਹੀ ਹੈ, ਇਸ ਦੀ ਟੀਮ ਕਿਵੇਂ ਕੰਮ ਕਰ ਰਹੀ ਹੈ ਨਸ਼ਿਆਂ ਦੇ ਖਿਲਾਫ, ਕੀ ਕੀ ਤਜਰਬੇ ਰਹੇ, ਕਿੰਨਾ ਬਦਲਿਆ ਝੋਟਾ ਆਪਣੇ ਕੰਮ ਨੂੰ ਲੈ ਕੇ, ਇਹ ਸਾਰੀਆਂ ਗੱਲਾਂ ਅਸੀਂ ਕਰਾਂਗੇ। ਸਾਡੇ ਨਾਲ ਖੜੇ ਨੇ। ਸਭ ਤੋਂ ਪਹਿਲਾਂ ਜੀ ਤੁਹਾਡੀ ਗੱਲ ਨੂੰ ਲੈ ਕੇ ਜਾਂ ਕੰਮ ਨੂੰ ਲੈ ਕੇ ਹੁਣ ਤਾਂ ਸਾਰੇ ਲੋਕ ਜਾਣ ਚੁੱਕੇ ਆ ਕਿ ਤੁਹਾਡਾ ਮਕਸਦ ਕੀ ਆ। ਸਵਾਲ ਇਹ ਹੁੰਦਾ ਹੈ ਕਿ ਤੁਹਾਡੇ ਕੰਮ ਕਰਨ ਦੇ ਤਰੀਕੇ ਤੋਂ ਵੀ ਬਹੁਤੇ ਲੋਕ ਉਦੋਂ ਖੁਸ਼ ਨਹੀਂ ਸੀ, ਕਹਿੰਦੇ ਕਿ ਬੰਦੇ ਦਾ ਮਕਸਦ ਠੀਕ ਆ ਪਰ ਕਈ ਵਾਰੀ ਜ਼ਿਆਦਾ ਕਰ ਜਾਂਦਾ, ਬੋਲਣ ਲੱਗਿਆਂ ਵੀ ਨਹੀਂ ਦੇਖਦਾ ਤੇ ਕੰਮ ਕਰਨ ਲੱਗਿਆਂ ਵੀ ਨਹੀਂ ਦੇਖਦਾ। ਤੇ ਕੰਮ ਕਰਦਿਆਂ ਕਰਦਿਆਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੂੰਗਾ, ਬਦਲਾਅ ਆਇਆ ਥੋੜਾ ਬਹੁਤਾ, ਢੰਗ ਤਰੀਕਾ ਬਦਲਿਆ ਕਿ ਉਸੇ ਰਫ਼ਤਾਰ ਨਾਲ ਚੱਲਣਾ ਪੈ ਰਿਹਾ?
ਪਹਿਲਾਂ ਤਾਂ ਆਪਾਂ ਸਾਰੀ ਸਾਧ ਸੰਗਤ ਨੂੰ ਜੋ ਤੁਹਾਡੇ ਚੈਨਲ ABC Laduke ਨਾਲ ਜੁੜੀ ਹੈ ਜਾਂ ਨਵੇਂ ਵੀਰ ਜੁੜਨਗੇ ਉਹਨਾਂ ਨੂੰ, ਜਿਹੜੇ ਸਿੰਘ ਵੀਰ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੂ ਵੀਰਾਂ ਨੂੰ ਰਾਮ ਰਾਮ, ਮੁਸਲਮਾਨ ਵੀਰਾਂ ਨੂੰ ਜੈ ਆਪਣਾ ਅਸਲਾਮ ਵਾਲੇਕਮ। ਸਾਰੇ ਧਰਮਾਂ ਦਾ ਇੱਜ਼ਤ ਸਤਿਕਾਰ ਹੈ, ਮਾਣ ਹੈ ਹਰੇਕ, ਕਿਉਂਕਿ ਬੱਚਾ ਹਰੇਕ ਦਾ ਪੀੜਤ ਹੈ, ਹਰੇਕ ਮਾਂ ਇਸ ਚੀਜ਼ ਤੋਂ ਦੁਖੀ ਹੈ।
ਜੀ।
ਆਪਾਂ ਤਾਂ ਹਰੇਕ ਦਾ ਬੱਚਾ ਬਚਾਉਣਾ, ਆਪਾਂ ਕੋਈ ਲੀਡਰੀ ਨਹੀਂ ਕਰਨੀ, ਆਪਾਂ ਕੋਈ ਸਿਆਸਤ ਨਹੀਂ ਕਰਨੀ, ਆਪਾਂ ਕੱਲ ਨੂੰ ਵੋਟਾਂ 'ਚ ਖੜਾ ਹੋਣਾ ਜਾਂ ਆਪਾਂ ਕੋਈ ਸੰਸਥਾ ਬਣਾਈ ਐਂਟੀ ਡਰੱਗ ਟਾਸਕ ਫੋਰਸ ਦੇ ਨਾਂ ਤੇ, ਉਹ ਤੇ ਹੀ ਕੰਮ ਕਰਨਾ। ਇੱਕੋ ਹੀ ਮਕਸਦ ਹੈ, ਨਸ਼ਾ ਕੰਮ 'ਚ ਕੋਈ ਫਰਕ ਨਹੀਂ ਹੈ, ਉਵੇਂ ਹੀ ਚੱਲਦੇ ਆ। ਬੋਲਣ ਦਾ ਆਏ ਆ ਥੋੜਾ ਜਿਹਾ, ਇੱਕ ਤਾਂ ਬੀਪੀ ਦੀ ਸ਼ਿਕਾਇਤ ਹੈ, ਬੀਪੀ ਵੱਧ ਜਾਂਦਾ। ਇੱਕ ਜੇ ਨਾ ਐ ਬੋਲਦੇ ਐ ਕੁੱਤੇ ਵਾਂਗੂ ਭੌਂਕਦੇ ਤਾਂ ਲੋਕਾਂ ਨੂੰ ਜਗਾਉਣਾ, ਕੁੱਕੜ ਨੂੰ ਬਾਂਗ ਦੇਣੀ ਪੈਂਦੀ ਆ, ਕੁੱਕੜ ਦੀ ਤਾਂ ਹੁਣ ਮਰੋੜੀ ਜਾਂਦੀ ਹੈ ਖਰ, ਬਾਂਗ ਦੇਣ ਖਾਤਰ ਕੁੱਕੜ ਨੂੰ ਪੂਰਾ ਜ਼ੋਰ ਲਾ ਕੇ। ਮੈਨੂੰ ਤਾਂ ਹੁਣ ਪਾਏ ਆ ਵੀ ਲੋਕ ਜਾਗਣ, ਮੈਂ ਤਾਂ ਹੋਰ ਕੁੱਤੇ ਵਾਂਗੂ ਭੌਂਕੂੰਗਾ। ਬਟ ਯਾਰ ਫਰਕ ਬਹੁਤ ਪੈ ਗਿਆ ਆਪਣੇ ਭੌਂਕਣ ਨਾਲ, ਲੋਕ ਜਾਗੇ, ਆਪਣਾ ਸਾਥ ਦਿੱਤਾ। ਜਿਵੇਂ ਤੁਸੀਂ ਕਿਹਾ ਪਰਚੇ ਕੈਂਸਲ ਹੋਏ, ਪਰਚੇ ਕੈਂਸਲ ਨਹੀਂ ਹੋਏ ਆਪਣੇ, ਉਹ ਟੀਵੀਆਂ ਤੇ ਕੈਂਸਲ ਹੋਏ ਨੇ, ਸਰਕਾਰਾਂ ਦੇ ਬਿਆਨਾਂ 'ਚ ਕੈਂਸਲ ਹੋਏ ਨੇ। ਬਟ ਤਰੀਕਾਂ ਮੈਂ ਭੁਗਤਦਾ, ਉਦੋਂ ਬਾਅਦ ਦੋ ਤਿੰਨ ਪਰਚੇ ਮੇਰੇ ਤੇ ਹੋਰ ਪਾ ਨੇ, ਦੋ ਤਿੰਨ ਦੀ ਇਸਤਗਾਸੇ ਤਿਆਰੀ ਜਿਹੜੇ ਮੈਂ ਮੈਡੀਕਲ ਉਦੋਂ ਬਾਅਦ ਫੜੇ ਨੇ।
ਪਰ ਉਦੋਂ ਤਾਂ ਵੱਡੀਆਂ ਵੱਡੀਆਂ ਸੁਰਖੀਆਂ ਬਣੀਆਂ ਸੀ ਕਿ ਪਰਮਿੰਦਰ ਸਿੰਘ ਝੋਟੇ ਤੇ ਜਿਹੜੇ ਪਰਚੇ ਪਏ ਸੀ ਉਹ ਕੈਂਸਲ ਨੇ ਤੇ ਪਰਮਿੰਦਰ ਝੋਟਾ ਬਾਹਰ।
ਹਾਂ, ਉਹ ਐਸਐਸਪੀ ਨੇ ਬਿਆਨ ਦਿੱਤਾ, OSD ਇੱਥੇ ਆਏ ਨੇ, ਬਿਆਨ ਦਿੱਤਾ ਹੈਗਾ, ਬਟ ਮੇਰੇ ਜ਼ਮਾਨਤ ਹੋਈ ਹੈ, ਮੁਚੱਲਕਾ ਭਰਿਆ 30,000 ਰੁਪਿਆ। ਮੈਂ ਤਾਂ ਅੰਦਰ ਸੀ, ਮੈਨੂੰ ਤਾਂ ਖਰੇ ਗੱਲ ਦਾ ਪਤਾ ਨਹੀਂ। ਆਪਾਂ ਲੋਕਾਂ ਨੂੰ ਜਾਣੂ ਕਰਵਾਉਣਾ ਚਾਹੁੰਦਾ ਇਹ ਚੀਜ਼ ਦਾ। ਮੈਂ ਤਰੀਕਾਂ ਭੁਗਤਣਾ ਐਸਐਸਪੀ ਨੂੰ ਹੁਣ ਕਹਿੰਦੇ ਨੇ ਬੰਦੇ ਮਿਲਦੇ ਨੇ ਜਾ ਕੇ ਵੀ ਪਰਚਾ ਕੈਂਸਲ ਕਰ, ਉਹ ਕਹਿ ਦਿੰਦਾ ਪਰ ਤੁਸੀਂ ਧਰਨਾ ਚੱਕ ਦਿਓ। ਧਰਨਾ ਸਾਈਡ ਤੇ ਹੈ, ਧਰਨਾ ਨਸ਼ੇ ਖਿਲਾਫ ਆ ਕਿ ਨਸ਼ਾ ਮੁੱਕ ਗਿਆ ਜਾਂ ਉਹ ਬੰਦਿਆਂ ਤੇ ਇਹਨਾਂ ਦੇ ਸਾਡੀਆਂ ਮੰਗਾਂ ਸੀ ਜਿਨ੍ਹਾਂ ਨੇ ਕਹੇ ਦੁਕਾਨਾਂ ਬੰਦ ਕਰੋ, ਸੀਲ ਕਰੋ ਇਹਨਾਂ ਨੂੰ, ਮੈਂ ਸੀਲ ਕਰਵਾਈਆਂ ਇੱਕ ਇੱਕ ਵਾਰ, ਜਾਂ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕਰੋ, ਅਰਬਾਂ ਖਰਬਾਂ ਦੀਆਂ ਪ੍ਰਾਪਰਟੀਆਂ ਬਣਾ ਲੀਆਂ, ਫੇਰ ਦੋ ਦੋ ਵਾਰ ਸੀਲ ਕਰਵਾਤੀਆਂ ਦੁਕਾਨਾਂ, ਉਹ ਫੇਰ ਖੁੱਲ ਗਿਆ। ਇੱਕ ਬਠਿੰਡੇ ਖੋਲੀ ਜਾ ਕੇ, ਜਿਹਨੇ ਮੇਰੇ ਤੇ ਪਰਚਾ ਪਵਾਇਆ ਸੀ ਵੀ ਗੱਲੇ 'ਚ ਹੱਥ ਪਾਉਂਦਾ, ਉਹਨਾਂ ਨੇ ਬਠਿੰਡੇ ਖੋਲੀ। ਬਠਿੰਡੇ ਵਾਲਿਓ, ਮੈਂ ਤੁਹਾਨੂੰ ਉਹਦੀ ਫੋਟੋ ਦੇਵਾਂਗਾ, ਬੰਦਾ ਪਛਾਣ ਲਿਓ, ਤੁਹਾਡਾ ਬਠਿੰਡਾ ਊਂ ਵੀ ਉਹ ਨਸ਼ਾ ਵੇਚਣ ਦੀ ਆਦੀ ਆ ਸ਼ੁਰੂ ਤੋਂ, 20 ਸਾਲ ਹੋ ਗਏ ਉਹਨੂੰ ਮਾਨਸਾ 'ਚ ਵੇਚਣ ਨੂੰ ਬੰਦੇ ਨੂੰ। ਜਿਹੜੇ ਮੈਡੀਕਲ ਇੱਥੇ ਨਸ਼ਾ ਵੇਚਦੇ ਸੀ ਉਹ ਹਟੇ ਨਹੀਂ। ਮੈਂ 13 ਤਰੀਕ ਨੂੰ ਮੁਨਾਦੀ ਕਰਦਾ ਵੀ ਭਾਈ ਨਸ਼ਾ ਵੇਚਣੋਂ ਹਟ ਜਾਓ, ਕੋਈ ਉਦੋਂ ਹਟੀ ਨਹੀਂ ਕੋਈ ਕਰ ਹੀ ਨਹੀਂ ਰਿਹਾ ਕੁਛ ਉਹਨਾਂ ਤੇ, ਕੋਈ ਕਾਰਵਾਈ ਨਹੀਂ ਹੋ ਰਹੀ, ਨਾ ਕਾਨੂੰਨਨ ਨਾ ਆਪਣੀ ਪ੍ਰਸ਼ਾਸਨਿਕ, ਹਨਾ, ਕਾਰਵਾਈ ਨਹੀਂ ਹੋ ਰਹੀ।
ਜੀ।
ਤੇ ਉਹ ਨਸ਼ਾ ਫੇਰ ਪਰਸੋਂ ਲੋਹੜੀ ਵਾਲੇ ਦਿਨ ਮੈਂ ਮੁਨਾਦੀ ਕਰਕੇ ਆਣਾ, ਦੁਕਾਨ ਨਾ ਮੂਹਰੇ ਖੜ ਕੇ ਮੁਨਾਦੀ ਕਰਦਾ ਵੀ ਭਾਈ ਨਸ਼ਾ ਨਾ ਵੇਚੋ, ਫਿਰ ਮੈਂ ਉਹੀ ਹੱਲ ਫੇਰ ਕਰੂੰਗਾ।
ਜੀ।
ਹੁਣ ਮੈਂ ਪੰਜਾਬ ਵਾਸੀਆਂ ਨੂੰ ਪੁੱਛਦਾ, ਬੁੱਧੀਜੀਵੀ ਨੂੰ ਪੁੱਛਦਾ ਵੀ ਜਿਹੜਾ ਝੋਟਾ ਹਾਰ ਪਾਉਂਦਾ ਸੀ ਜਾਂ ਝੋਟੇ ਦਾ ਤਰੀਕਾ ਗਲਤ, ਉਹ ਮੈਨੂੰ ਤਰੀਕਾ ਦੱਸਣ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਹਨਾ, ਸੋਚ ਕੇ ਵਿਚਾਰ ਕੇ। ਕੱਲ ਨੂੰ ਤੁਹਾਡਾ ਬੱਚਾ ਵੀ ਹੋ ਸਕਦਾ। ਮੇਰੀ ਮੁਨਾਦੀ ਕਰਨ ਤੋਂ ਬਾਅਦ ਇੱਕ ਇੱਥੇ ਲਾਗੇ ਪਿੰਡ ਆ, ਉੱਥੋਂ ਦਾ ਬੰਦਾ ਨਸ਼ਾ ਕੈਪਸੂਲ ਲੈ ਜਾਂਦਾ 4 ਪੱਤੇ ਲੋਹੜੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ। ਲੋਹੜੀ ਵਾਲੇ ਦਿਨ, ਸ਼ਾਇਦ ਲੋਹੜੀ ਵਾਲੇ ਦਿਨ ਮਨਾਦੀ ਕਰੀ ਸੀ ਆਪਾਂ। ਹਾਂ, ਲੋਹੜੀ ਵਾਲੇ ਦਿਨ ਉੱਥੇ ਗਏ ਸੀ ਆਪਾਂ, ਉੱਥੇ ਮੀਰਪੁਰ ਨਸ਼ਾ ਫੜਿਆ ਸੀ, ਚਿੱਟਾ ਉਹਦੇ ਆ ਕੇ ਮਨਾਦੀ ਕਰੀ ਸੀ। ਲੋਹੜੀ ਦੇ ਚਾਅ 'ਚ ਉਹ ਦੋ ਪੱਤੇ ਇਕੱਠੀ ਖਾ ਜਾਂਦਾ। ਧੂਈ ਤੇ ਬੈਠਾ ਬੈਠਾ ਲੋਹੜੀ ਦੇ ਸ਼ਾਮ ਨੂੰ ਡਿੱਗ ਜਾਂਦਾ, ਕੁਦਰਤੀ ਪਰਿਵਾਰ ਦੀ ਮੌਜੂਦਗੀ 'ਚ ਤੜਫਣ ਲੱਗ ਜਾਂਦਾ। ਉਹਨੂੰ ਚੱਕ ਕੇ ਡਾਕਟਰ ਦੇ ਲੈ ਜਾਂਦੇ, ਇਲਾਜ ਕਰਾਉਂਦੇ ਨੇ, ਉਹਦੇ ਨਾਲੀਆਂ ਨੂਲੀਆਂ ਲਾ ਕੇ ਜ਼ਹਿਰ ਕੱਢਦੇ ਨੇ। ਜਦੋਂ ਜ਼ਹਿਰ ਕੱਢਦੇ ਨੇ, ਕੱਲ ਸ਼ਾਮੀ ਹੋਸ਼ ਆਉਂਦਾ। ਮੈਨੂੰ ਉਹਦੇ ਪਰਿਵਾਰਕ ਵਾਰਸ ਆ ਉੱਥੋਂ ਦੇ ਪਿੰਡ ਦੇ ਬੰਦੇ ਫੋਨ ਕਰਦੇ ਨੇ ਵੀ ਝੋਟੇ ਭਾਈ ਤਾਂ ਇੱਥੋਂ ਨਸ਼ਾ ਲੈ ਗਿਆ ਫਲਾਣੇ ਮੈਡੀਕਲ ਤੋਂ। ਮੈਂ ਆਖਿਆ ਯਾਰ ਹੁਣ ਮੈਂ ਤੁਸੀਂ, ਮੈਂ ਕਿਹਾ ਫਿਰ ਇਹਨੂੰ ਲੈ ਕੇ ਆਓ। ਉਹ ਕਹਿੰਦੇ ਕੱਲ ਨੂੰ ਸਵੇਰੇ, ਵੀ ਅੱਜ ਸਵੇਰੇ ਲੈ ਕੇ ਆਵਾਂਗੇ। ਅੱਜ ਸਵੇਰੇ ਮੈਨੂੰ ਉਹ ਬੰਦੇ ਦਾ ਫੋਨ ਆਉਂਦਾ ਵੀ ਡਾਕਟਰ ਨੇ ਕਿਹਾ ਇਹ ਤੋਰਨਾ ਪੈਣਾ, ਵੀ ਕੱਲ ਨੂੰ ਲੈ ਕੇ ਆਵਾਂਗੇ। ਹੁਣ ਕੱਲ ਨੂੰ ਮੈਂ ਫੇਰ ਜਾਣਾ ਉਸੇ ਦੁਕਾਨ ਤੇ, ਉੱਥੇ ਜਾ ਕੇ ਪ੍ਰਦਰਸ਼ਨ ਕਰੂੰ, ਧਰਨਾ ਕਰੂੰ ਵੀ ਨਸ਼ਾ ਵੇਚਣੋਂ ਨਹੀਂ ਹਟ ਰਹੇ। ਉਹ ਦੁਕਾਨ ਦਾ ਹੁਣ ਲੋਕ ਦੱਸਣ ਕੀ ਕਰਨ, ਪ੍ਰਸ਼ਾਸਨਿਕ ਕਾਰਵਾਈ ਕੀ ਹੋਵੇ। ਮੈਨੂੰ ਕਹਿੰਦੇ ਨਾ ਝੋਟਾ ਐਵੇਂ ਰੌਲਾ ਪਾਉਂਦਾ। ਆਹ ਹਾਈ ਕੋਰਟ ਦੇ ਆਰਡਰ ਨੇ, ਤੁਸੀਂ ਦੇਖ ਲਓ, ਪੜ੍ਹ ਲਓ, ਤੁਹਾਡੇ ਚੈਨਲ ਤੇ ਦਿਖਾ ਦਿਓ ਵੱਡੇ ਕਰਕੇ, ਆ ਲਓ ਤੁਸੀਂ ਨਾਲ ਹੀ ਲਾ ਦਿਓ ਇਹ, ਮੈਂ ਤੁਹਾਨੂੰ ਸੁਣਾਈ ਦੇਣਾ ਪੜ੍ਹ ਕੇ। ਹਾਈ ਕੋਰਟ ਦੇ ਆਰਡਰ ਨੇ। ਚਲੋ ਮੈਂ ਤਾਂ ਉਹੀ ਐ ਪਾਗਲ ਬੰਦਾ, ਇੱਕ ਡੰਗਰ ਨਾਮ ਦਾ ਬੰਦਾ, ਝੋਟਾ ਮੇਰਾ ਨਾਮ ਹੈ, ਮੈਂ ਤਾਂ ਉਹੀ ਬਿਨਾਂ ਗੱਲ ਤੋਂ ਚਲੋ ਬਾਹਲੇ ਕਹਿੰਦੇ ਫਲਾਨੀ ਪਾਰਟੀ ਨੇ ਛੱਡਿਆ ਤਾਂ ਬੋਲਦਾ ਫਿਰਦਾ। ਹਾਈ ਕੋਰਟ ਤਾਂ ਨੇ ਕਿਸੇ ਛੱਡੀ, ਹਾਈ ਕੋਰਟ ਤੋਂ ਉੱਤੇ ਤਾਂ ਕੁਛ ਹੈ ਨਹੀਂ, ਸੁਪਰੀਮ ਕੋਰਟ ਤੇ ਹਾਈ ਕੋਰਟ ਉੱਤੇ।
ਵੈਸੇ ਤਾਂ ਮੰਨਿਆ ਇਹ ਜਾਂਦਾ ਸੀ ਤੁਸੀਂ ਤੇ ਹਾਈ ਕੋਰਟ ਦੇ ਹਵਾਲੇ ਦੇਈ ਜਾਂਦੇ ਹੋ, ਕਹਿੰਦੇ ਤਾਂ ਇਹ ਤਾਂ ਨਾ ਇੱਕ ਪੇਂਡੂ ਮੱਤ ਵਾਲਾ ਬੰਦਾ ਹੈ, ਇਹਨੂੰ ਤਾਂ ਪਤਾ ਹੀ ਨਹੀਂ ਹੈ ਕਿ ਅੰਕੜਿਆਂ 'ਚ ਕੀ ਹੈ। ਤੁਸੀਂ ਤੇ ਹਾਈ ਕੋਰਟ ਦੇ
ਜੇ ਤੁਸੀਂ ਮੇਰੇ ਨਾਲ ਇੰਗਲਿਸ਼ ਚ ਇੰਟਰਵਿਊ ਇੰਗਲਿਸ਼ ਕਰ ਲਓ, ਮੈਂ ਨਾਨ ਮੈਡੀਕਲ ਪਲੱਸ 2 ਨਾਲ ਕਰੀ ਹੋਈ ਹੈ। 83% ਨੰਬਰ, 84 ਨੰਬਰ ਮੇਰੇ 10ਵੀਂ ਚੋਂ ਸੀ ਇਕੱਲੀ ਇੰਗਲਿਸ਼ ਚੋਂ। ਪੰਜਾਬੀ ਚ ਮੈਂ ਥੋੜਾ ਜਿਹਾ ਵੀਕ ਹਾਂ, ਬਟ ਮੈਂ ਇੰਗਲਿਸ਼ ਬੋਲਣਾ ਨਹੀਂ ਚਾਹੁੰਦਾ।
ਨਹੀਂ,
ਜੋ ਯਾਰ ਨਹੀਂ ਨੰਬਰ 1 ਕਾਲਜ 'ਚ ਪੜ੍ਹਿਆ, DAV school 'ਚ ਪੜ੍ਹਿਆ ਹੋਇਆ ਪਹਿਲਾਂ। ਫਿਰ ਹਾਂ
ਮੈਂ ਉਹ ਤਾਂ ਹੀ ਸਵਾਲ ਕਰ ਰਿਹਾ ਕਿ ਤੁਸੀਂ ਤੇ ਹਾਈ ਕੋਰਟ ਦੇ ਨਾਲ ਡਾਟਾ ਵੀ ਚੱਕੀ ਫਿਰਦੇ ਹੋ, ਇਹਦਾ ਮਤਲਬ ਦਲੀਲ ਨਾਲ ਗੱਲ ਕਰਦੇ ਹੋ।
ਚਲੋ ਇਹ ਤੇਰੇ ਵਰਗੇ ਭਰਾ ਭੇਜ ਦਿੰਦੇ ਨੇ, ਬਾਕੀ ਮੈਨੂੰ ਜਾਣਕਾਰੀ ਸਾਈ ਰਹਿੰਦੀ ਹੈ। BSF ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ 2023 ਵਿੱਚ ਉਹਨਾਂ ਨੇ 755 ਕਿਲੋਗ੍ਰਾਮ ਨਸ਼ੀਲਾ ਪਦਾਰਥ ਜ਼ਬਤ ਕੀਤਾ ਅਤੇ ਪਾਕਿਸਤਾਨ ਤੋਂ ਆਉਣ ਵਾਲੇ 95 ਡਰੋਨ ਨੂੰ ਡੇਗਿਆ ਹੈ। 36 ਪਾਕਿਸਤਾਨੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਕੋਲੋਂ 15 ਰਾਈਫਲਾਂ, 38 ਪਿਸਤੌਲ ਬਰਾਮਦ ਕੀਤੇ ਹਨ, ਜਦਕਿ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ 9 ਪਾਕਿਸਤਾਨੀ ਨੂੰ ਮਾਰ ਗਿਰਾਇਆ। ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਵਾਲੇ BSF ਨੇ ਸਰਕਾਰ ਨੂੰ ਪ੍ਰਸਤਾਵ ਵੀ ਸੌਂਪਿਆ ਹੈ ਅਤੇ ਨਸ਼ਿਆਂ ਵਿੱਚ ਸ਼ਾਮਲ 75 ਸ਼ੱਕੀਆਂ ਦੀ ਸੂਚੀ ਵੀ ਜਾਣਕਾਰੀ ਦਿੱਤੀ ਹੈ। ਦੂਜੀ ਰਿਪੋਰਟ ਹੈ ਇਹਨਾਂ ਦੀ ਵੀ ਇਹਦੇ 'ਚ ਪੁਲਿਸ ਲਿਪਤ ਹੈ। ਹਾਈ ਕੋਰਟ ਨੇ ਕਿਹਾ ਵੀ ਪੁਲਿਸ ਦੀ ਸ਼ਹਿ ਤੋਂ ਬਗੈਰ ਇਹ ਕੰਮ ਨਹੀਂ ਹੋ ਰਿਹਾ। ਹੁਣ ਤਾਂ ਨਹੀਂ ਮੈਂ ਝੂਠ ਬੋਲਦਾ, ਮੈਂ ਦਿਨ ਰਾਤ ਪੁਲਿਸ ਨੂੰ ਭੰਡਦਾ, ਕਿਸੇ ਮੈਂ ਸਰਕਾਰ ਨੂੰ ਨਹੀਂ ਕਹਿੰਦਾ। ਹੁਣ ਬਾਈ ਇਹ ਬੰਦਾ MLA, ਤੁਸੀਂ ਇਹ ਪੁਰਾਣੀ ਸਰਕਾਰ ਦੇ MLA, ਨਵੀਂ ਸਰਕਾਰ ਦੇ MLA, ਕੋਈ MLA ਤਾਂ ਹੱਥ ਨਸ਼ਾ ਵੇਚੂਗਾ। ਕੁਛ ਕੌਲੀ ਚੱਟ ਲੋਕ ਹੁੰਦੇ ਨੇ। ਅੱਜ ਤੇਰੀ ਸਰਕਾਰ, ਮੈਂ ਤੇਰੇ ਲਵੇ ਕੰਨ 'ਚ ਪੁੱਛ ਲਿਆ ਬਈ ਚਾਹ ਪੀਏਗਾ, ਤੇਰੇ ਮੈਂ ਫੋਟੋ ਖਿੱਚ ਕੇ ਪਾਤੀ ਪੁਲਿਸ ਵਾਲੇ ਨੂੰ, ਆਹ ਉਹਦੇ ਥਾਣੇ 'ਚ ਵਗ ਗਿਆ, ਪੈਸੇ ਦੇਤੇ। ਅੱਜ ਦੂਜੀ ਸਰਕਾਰ ਚ ਇਹ, ਫਿਰ ਇਹਦੀ ਸਰਕਾਰ ਆ ਗਈ, ਮੈਂ ਇਹਦੇ ਲਵੇ ਵਗ ਗਿਆ, ਚਾਹ 'ਚ ਮਿੱਠਾ ਪਾਵਾਂਗੇ ਖੰਡ ਪਾਵਾਂਗੇ, ਮੈਂ ਫੋਟੋ ਖਿੱਚ ਕੇ ਫੇਸਬੁੱਕ ਤੇ ਪਾਤੀ। ਮੇਰੇ ਵਰਗੇ ਬੰਦੇ ਨੇ ਜੋ ਨਸ਼ਾ ਵੇਚਦੇ ਸਰਕਾਰਾਂ ਦੇ ਵਿੱਚ, ਉਹੀ ਸਰਕਾਰਾਂ ਨੂੰ ਬਦਨਾਮ ਕਰਾਉਂਦੇ ਨੇ। ਬਟ ਯਾਰ ਸਰਕਾਰਾਂ ਨੂੰ ਚਾਹੀਦਾ, ਇਹਦਾ ਕਹਿੰਦੇ ਸੀ ਚੁਟਕੀ 'ਚ ਖਤਮ ਕਰ ਦਾਂਗੇ। ਬਾਹਲੇ ਲੋਕ ਕਹਿੰਦੇ ਪੁਰਾਣੀਆਂ ਸਰਕਾਰਾਂ ਵੇਲੇ ਕਿੱਥੇ ਸੀ। ਮੈਂ ਜਿਹੜੀ ਚੀਜ਼ ਇਹ ਕੋਈ ਮੈਨੂੰ ਮੰਨਦਾ ਦਿਲੋਂ ਕਹਿਣਾ, ਮੈਂ ਸਿਮਰਜੀਤ ਮਾਨ ਤੋਂ ਬਗੈਰ ਕਿਸੇ ਨੂੰ ਵੋਟ ਨਹੀਂ ਪਾਈ ਸੀ ਪਹਿਲਾਂ। ਸਿਮਰਜੀਤ ਮਾਨ ਕਦੇ ਸਿਆਸਤ 'ਚ ਨਹੀਂ ਆਇਆ ਸੀ, ਹੋਰ ਮੈਂ ਕਦੇ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਈ ਅੱਜ ਤੱਕ।
bhagwant mann ਨੂੰ ਜੱਜ ਛੱਡ ਕੇ ਵੋਟ ਪਾਈ ਸੀ, ਉਹ ਨਾਲ ਮੇਰੇ ਚੇਅਰਮੈਨ ਦਾ ਘਰ, ਇੱਥੋਂ ਪੁਲਿਸ ਟੱਪੀ ਆ। ਮੇਰਾ ਭਰਾ, ਦੋ ਭਰਾ ਉਹਦੇ ਖੁਦ ਦੇ ਨਸ਼ੇ ਨਾਲ ਮਰੇ ਹੋਏ ਨੇ, ਹੁਣ ਉਹ ਚੇਅਰਮੈਨ ਦੀ ਕੁਰਸੀ ਪਿੱਛੇ ਨਸ਼ੇ ਖਿਲਾਫ ਨਹੀਂ ਬੋਲ ਰਿਹਾ ਹਨਾ। ਦੋ ਭਰਾ ਖੁਦ ਚੱਲ ਗਏ, ਮੇਰੇ ਦੋਸਤ ਸੀ, ਯਾਰ ਸੀ।
ਤੁਸੀਂ ਪੁਲਿਸ ਦੀ ਗੱਲ ਕੀਤੀ ਹੈ, ਪੁਲਿਸ ਦੀ ਕਾਰਗੁਜ਼ਾਰੀ 'ਚ ਘੱਟੋ ਘੱਟ ਪੰਜਾਬ ਪੱਧਰ ਤੇ ਤਾਂ ਅਸੀਂ ਨਹੀਂ ਗੱਲ ਕਰਦੇ, ਮਾਨਸੇ ਵਿੱਚ ਤਾਂ ਫਰਕ ਪੈਣਾ ਚਾਹੀਦਾ ਹੈ ਕਿ ਕਿਤੇ ਕੱਲ ਨੂੰ ਫੇਰ ਨਾ ਬਿਪਤਾ ਖੜੀ ਹੋ ਜਾਏ।
ਹੋਰ ਫਰਕ ਪੈ ਗਿਆ, ਹੋਰ ਥਾਂ ਦੀ ਪੁਲਿਸ ਮੇਰੀ ਫੋਟੋ ਪਾਏ ਤੇ ਕਾਰਗੁਜ਼ਾਰੀ ਕਰ ਦਿੰਦੀ ਹੈ। ਔੜ ਨਵੇਂ ਸ਼ਹਿਰ 'ਚ ਮੈਂ ਇਹਨੂੰ ਪੋਸਟਾਂ ਭੇਜੀਆਂ, ਸਾਜਨ ਜੀ ਔੜ ਨੇ ਮੇਰਾ ਅੰਦਰ ਸੀਗੇ, ਮੇਰੇ ਵਾਂਗੂ ਪਰਚਾ ਪੱਤ ਨਸ਼ਾ ਰੋਕਦਾ ਸੀ, ਉਹਨੇ ਮੈਨੂੰ ਫੋਟੋਆਂ ਭੇਜਤੀਆਂ 15 ਦੁਕਾਨ 15 ਥਾਂ ਚਿੱਟਾ ਲੈ ਕੇ ਆਏ। ਮੈਂ ਉਹਦੀ ਪੋਸਟ ਪਾਤੀ, DIG ਨੇ ਉੱਥੋਂ ਦੇ SSP ਨੂੰ ਤਲਬ ਕਰਿਆ, ਵੀਡੀਓ ਭੇਜੀ, SSP ਨੇ ਸਾਜਨ ਨੂੰ ਬੁਲਾ ਕੇ ਕਿਹਾ ਵੀ ਤੂੰ ਬਾਈ ਬਣ ਕੇ ਝੋਟੇ ਤੋਂ ਦੂਰ ਰਹਿ, ਝੋਟੇ ਨੂੰ ਨਾ ਬੁਲਾ ਉਰੇ। ਉਹਨੇ ਉੱਥੇ ਹੀ ਚੱਪੇ ਚੱਪੇ ਤੇ ਪੁਲਿਸ ਖੜਾ ਦਿੱਤੀ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਨ ਦੇ ਆਦੇਸ਼। ਆਪਣੇ ਮਾਨਸਾ 'ਚ ਕਿਉਂ ਨਹੀਂ? ਆਪਣੀ ਮਾਨਸਾ ਦੇ ਪੁਲਿਸ ਵਾਲੇ ਦਾ ਈਗੋ ਹੋ ਗਿਆ ਮੇਰੇ ਨਾਲ। SSP ਨੂੰ ਮਾਨਸਾ ਨੂੰ ਮੈਂ 50 ਵਾਰ ਲਿਸਟਾਂ ਦੇਤੀਆਂ, 50 ਵਾਰ ਨਾਂ ਦੱਸਤੇ। ਹੁਣ ਮੈਂ ਤੁਹਾਡੇ ਚੈਨਲ ਤੋਂ ਦੱਸਦਾ, ਉਹੀ ਦੁਕਾਨਾਂ ਨਸ਼ਾ ਵੇਚੀ ਜਾਂਦੀਆਂ ਨੇ, ਉਹੀ ਵੱਡੇ ਬੰਦੇ ਛੋਟੇ ਬੰਦਿਆਂ ਨੂੰ ਫੜ ਲੈਂਦੇ ਨੇ, ਜਿਹਦੇ ਕੋਲ ਗ੍ਰਾਮ ਹੈ, 2 ਗ੍ਰਾਮ ਹੈ ਜਾਂ ਉਹਨਾਂ ਨੂੰ ਜਿਹੜੇ ਕਿਲੋ ਕਿਲੋ ਲੈਵਲ ਦੇ ਨਸ਼ੇ ਦੇ ਕੰਮ ਕਰਦੇ ਨੇ ਉਹਨਾਂ ਨੂੰ ਨਹੀਂ ਫੜਦੇ।
ਉਦੋਂ ਤੁਹਾਡੇ ਬਾਰੇ ਤਾਂ ਬਿਆਨ ਵੀ ਦਿੱਤੇ ਗਏ ਸੀ ਕਿ ਹੁਣ ਪੁਲਿਸ ਨੂੰ ਕੰਮ ਥੋੜੀ ਸਿਖਾਊਗਾ ਝੋਟਾ, ਪੁਲਿਸ ਨੂੰ ਕੰਮ ਕਰਨਾ ਆਉਂਦਾ ਹੈ। IG rank ਤੱਕ ਦੇ ਅਧਿਕਾਰੀਆਂ ਨੇ ਬਿਆਨ ਦਿੱਤੇ ਸੀ।
ਤੇ ਫਿਰ ਉਹ ਆਈ ਜੀ ਹੁਣ ਮੈਨੂੰ ਆ ਕੇ ਲੈ ਕੇ ਜਾਵੇਗਾ ਵੀ ਦੱਸ ਕਿੱਥੇ ਵਿਕਦਾ, ਮੈਨੂੰ ਡੰਡਿਆਂ ਨਾਲ ਕੁੱਟ ਕੇ ਲਿਆਉਣ ਘਰੋਂ ਇੱਥੇ, ਤੁਹਾਨੂੰ ਪੱਤਰਕਾਰਾਂ ਨੂੰ ਬੁਲਾਉਣ ਵੀ ਦੱਸ ਝੋਟੇ ਕਿੱਥੇ ਨਸ਼ਾ ਵਿਕਦਾ। ਮੈਂ 49 ਥਾਂ 50 ਥਾਂ ਦੱਸੂ ਵੀ ਇੱਥੇ ਨਸ਼ਾ ਵਿਕਦਾ, ਇਹਨਾਂ ਨੇ ਪ੍ਰਾਪਰਟੀਆਂ ਕਿਵੇਂ ਬਣਾਈਆਂ, ਸਾਰੀ ਮਾਨਸਾ ਗਵਾਹ ਹੋਊਗੀ ਉਹ ਗੱਲ ਦੀ ਵੀ ਇੱਥੇ ਨਸ਼ਾ ਵਿਕਦਾ। ਲਾਗੇ
ਜਦੋਂ ਤੁਸੀਂ ਸ਼ਰੇਆਮ ਪੁਲਿਸ ਨੂੰ ਨਾਮ ਦੱਸਣ ਨੂੰ ਤਿਆਰ ਬੈਠੇ ਹੋ ਕਿ ਮੈਂ ਦੱਸਦਾ ਜੇ ਪੁਲਿਸ ਤੋਂ ਨਹੀਂ ਲੱਭਿਆ ਜਾਂਦਾ, ਤੇ ਉਹ ਜਿਹੜੇ ਨਸ਼ਾ ਤਸਕਰ ਨੇ ਜਾਂ ਡਰੱਗ ਵੇਚਣ ਵਾਲੇ ਨੇ ਉਹਨਾਂ ਤੋਂ ਤੁਹਾਨੂੰ ਕੋਈ ਥ੍ਰੈਟ ਨਹੀਂ ਆਉਂਦਾ?
ਥ੍ਰੈਟ ਬੜੇ ਆਉਂਦੇ ਨੇ ਜੀ, ਮੇਰੇ ਬੱਚਿਆਂ ਨੂੰ ਜੇਲ੍ਹ 'ਚ ਹੁਣ ਜਿਹੜੇ ਹਜੇ ਤਾਂ ਜੇਲ੍ਹ 'ਚ ਬੈਠੇ ਨੇ, ਜਿਹੜੇ ਪੁਲਿਸ ਨੇ ਫੜੇ ਟੀਕਾ ਲਾ ਕੇ ਲੈ ਕੇ ਮਰੇ ਨੇ ਬੱਚੇ, ਉਦੋਂ ਬਾਅਦ ਪਰਚੇ ਪਾਉਣੇ ਪਏ ਨੇ, ਉਹ ਅੰਦਰ ਨੇ ਹਲੇ ਤਾਂ। ਜਿਹੜੇ ਨਾਮੀ ਬੰਦੇ ਨੇ ਉਹ ਬਾਹਰ ਆਉਣਗੇ ਜਦੋਂ, ਉਦੋਂ ਦੇਖਿਓ ਹਾਲ। ਉਹਨਾਂ ਵੱਲੋਂ ਜੇਲ੍ਹ 'ਚੋਂ ਧਮਕੀ ਹੈ, ਥ੍ਰੈਟ ਹੈ 24 ਘੰਟੇ ਦਾ ਵੀ ਅਸੀਂ ਝੋਟੇ ਦੇ ਬੱਚੇ ਵੀ ਤੇਜ਼ਾਬ ਪਾ ਕੇ ਸਾੜਾਂਗੇ। ਮੈਨੂੰ ਜੇਲ੍ਹ 'ਚੋਂ ਧਮਕੀਆਂ ਦਿੱਤੀਆਂ ਗਈਆਂ ਨੇ ਉਹ ਬੰਦਿਆਂ ਦੁਆਰਾ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਹੋਰ ਬੰਦੇ ਦਾ। ਜਿਹੜੇ ਮੈਡੀਕਲ ਵਾਲੇ ਨੇ ਪੱਤਰਕਾਰਾਂ ਨੂੰ ਪੈਸੇ ਆਫਰ ਕਰਦੇ ਨੇ ਵੀ ਤੁਸੀਂ ਝੋਟੇ ਦੇ ਖਿਲਾਫ ਖਬਰ ਚਲਾ ਦਿਓ, ਜਿਹੜੀ ਉਹ ਗੱਲਿਆਂ ਵਾਲੀ ਖਬਰ ਹੈ। ਚਲੋ ਤੁਸੀਂ ਪੱਤਰਕਾਰ ਹੋ, ਕੋਈ ਖਬਰ 2 ਸਕਿੰਟਾਂ 'ਚ ਪਤਾ ਲੱਗਦਾ ਵੀ 2 ਸਕਿੰਟਾਂ 'ਚ ਮੈਂ ਗੱਲੇ 'ਚ ਹੱਥ ਪਾ ਰੱਖਿਆ, 200 ਰੁਪਿਆ ਕੱਢ ਰਿਹਾ 50,000 ਹੋਣ ਦੇ ਬਾਵਜੂਦ ਉਹਦੇ 'ਚ ਕਲੀਅਰਟੀ ਆਉਂਦੀ ਹੈ। ਉਹ ਪੂਰੀ ਖਬਰ ਚਲਾਉਣ ਅੱਧੇ ਘੰਟੇ ਦੀ ਉਸ ਦਿਨ ਦੀ, ਮੈਂ ਛੱਤਰਾਂ ਦਾ ਹਾਰ ਖੁਦ ਪਾ ਕੇ ਗਲ 'ਚ ਘੁੰਮੂੰਗਾ ਉਸ ਦਿਨ ਦੀ, ਕਿ ਕਿਸੇ ਵੀ ਦਿਨ ਦੀ ਚਲਾ ਦੇਣਾ। 8-8 ਕੈਮਰੇ ਨੇ, ਇੱਕ ਦਿਨ ਮੈਂ ਫੇਰ ਨਸ਼ਾ ਫੜਿਆ, ਉਹਨੂੰ ਮੈਂ ਵੀਡੀਓ ਨਾਲ 8 ਕੈਮਰੇ ਲੱਗੇ ਨੇ ਪੁਲਿਸ ਵਾਲਿਆਂ ਨੂੰ, ਸਿਟੀ 2 ਵਾਲੇ ਨੂੰ, ਉਹ ਕਲਿੱਪਾਂ ਨਹੀਂ ਮਿਲੀਆਂ।
ਇੱਕ ਗੱਲ ਇਹਦੇ ਨਾਲ ਹੋਰ ਜੁੜਦੀ ਹੈ, ਤੁਸੀਂ ਮੀਡੀਆ ਦਾ ਵੀ ਕਿਹਾ ਕਿ ਕੁਝ ਕੁ ਹਿੱਸੇ ਵਾਲੇ ਸੀ ਹੋਰ ਤਰ੍ਹਾਂ ਦਿਖਾਉਂਦੇ ਆ, ਕਈਆਂ ਨੇ ਤੁਹਾਡਾ ਸਾਥ ਵੀ ਦਿੱਤਾ, ਪਰ ਉਦਣ ਵਾਲਾ ਰੌਲਾ ਵੀ ਪੁੱਛਣਾ ਚਾਹਣਾ, ਜਦੋਂ ਹੱਥੋਂ ਪਾਈ ਤੱਕ ਗੱਲ ਪਹੁੰਚ ਗਈ, ਤੁਸੀਂ ਉਹਨਾਂ ਨੂੰ ਰੋਕਿਆ ਸੀ ਕਿਹੜੀ ਗੱਲ ਤੋਂ ਤੇ ਔਖੇ ਹੋ ਗਏ?
ਉਹ ਵੀਰੇ ਔਨ ਮੀਡੀਆ ਸਾਰਾ ਕੁਝ ਰਿਕਾਰਡ ਆ ਮੇਰੇ ਨਾਲ। ਉਹਦੇ ਸਾਡੇ ਜਰਨਲਿਜ਼ਮ ਵਾਲੇ ਪੱਤਰਕਾਰ ਸੀ, ਚੰਗੇ ਪੱਤਰਕਾਰ ਸੀ 5, ਉਹ ਆਪਾਂ ਕਿੰਨਾ ਭੰਡਾਰ ਕੈਪਸੂਲਾਂ ਦਾ ਫੜਿਆ।
ਮੈਨੂੰ ਨਹੀਂ ਪਤਾ, ਉਹ ਬੰਦੇ ਸਾਥੋਂ ਦੇ ਭੰਮਿਆਂ ਦੇ ਵਾਸੀ ਨੇ ਜਿਹੜੇ ਮੇਰੇ ਹੱਥੀਂ ਪਏ ਸੀ, ਜਿਹੜੇ ਫੜੇ ਸੀ ਉਹ ਰੋੜੀ ਦੇ ਸੀ। ਵਿੱਚੋਂ ਤਾਂ ਗੱਲ ਆਏ ਆਏ ਵੀ ਉਹਨਾਂ ਦਾ ਉਹਨਾਂ ਨਾਲ ਸੰਪਰਕ ਸੀ ਅੱਧੀ, ਉਹਨਾਂ ਨੇ ਉਹਨਾਂ ਨੂੰ ਫੋਨ ਕਰਿਆ। ਵਿੱਚੋਂ ਗੱਲ ਆਏ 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 ਕਿ ਵੀ ਉਹਨਾਂ ਦੀ ਦਾਰੂ ਪੀਤੀ ਹੋਈ ਸੀ। ਉਹ ਪਹਿਲਾਂ ਜੀ ਕਮੇਟੀ ਬਣੀ ਸੀ, ਉਹਦਾ ਵਿਰੋਧ ਕਰਦੇ ਸੀਗੇ ਵੀ ਜਿਵੇਂ ਬੰਦਾ ਸੀਗਾ ਹੈਗਾ, ਉਹ ਮਹਿੰਦਰ ਸੀਗਾ, ਉਹ ਦੱਸਦਾ ਹੈਗਾ ਵੀ ਉਦੋਂ ਕਮੇਟੀ ਬਣਾਉਣਗੇ ਸੀ, ਉਦੋਂ ਉਹਨਾਂ ਦਾ ਵਿਰੋਧ ਕਰਿਆਗਾ। ਇੱਕ ਰਾਤ ਪਹਿਲਾਂ ਉਹ ਪੁਲਿਸ ਵਾਲਾ ਉੱਥੇ ਬੰਦਾ ਸੀਗਾ ਫੌਜੀ ਛੁੱਟੀ ਆਇਆ, ਉਹਦੇ ਨਾਲ ਲੜੇ ਸੀ, ਉਹਦੇ ਗੰਡਾਸੇ ਗੰਡੂਸੇ ਵੀ ਮਾਰੇ ਸੀ ਉਹਨਾਂ ਨੇ। ਉਹਨੇ FIR ਕਰਾਈ, ਪੁਲਿਸ ਨੇ ਉਹ ਚੱਕੇ ਨਹੀਂ। ਪੁਲਿਸ ਦੀ ਮੌਜੂਦਗੀ 'ਚ ਉਹਨਾਂ ਨੇ ਮੇਰੇ ਤੇ ਹਮਲਾ ਕਰਿਆ ਬੰਦਿਆਂ ਨੇ, ਦਾਰੂ ਨਾਲ ਰੱਜੇ ਹੋਏ ਸੀ। ਊਂ ਤਾਂ ਮੈਂ ਉਹ ਗੱਲ ਦੀ ਤਹਿ ਤੱਕ ਜਾ ਚੁੱਕਿਆ ਵੀ ਗੱਲ ਕਿੱਥੋਂ ਛਿੜੀ ਹੋਈ ਆ। ਉਹ ਬਹੁਤ ਵੱਡਾ ਕੋਈ ਬੰਦਾ ਲੁਧਿਆਣੇ ਦਾ, ਵੱਡਾ ਪੂਰਾ ਸਿੱਖਾਂ ਦਾ ਦੁਸ਼ਮਣ ਹੈ, ਦੋਖੀ ਹੈ, ਸਿਆਸਤਦਾਨ ਵੀ ਹੈ, ਉਹਦੇ ਕੋਲੇ ਉਹ ਬੰਦੇ ਰਹਿੰਦੇ ਨੇ ਜਿਹੜੇ ਉਹ ਬੰਦੇ ਆਪਣੇ ਹੱਥੀਂ ਪਏ ਨੇ, ਉਹਦੇ ਨਾਲ ਟੱਚ ਹੈ। ਮੈਂ ਪੂਰਾ ਟੱਚ ਇਨ ਕੱਢ ਕੇ ਤੁਹਾਡੇ ਸਾਹਮਣੇ ਲਾਉਂਗਾ ਵੀ ਮੇਰਾ ਉਹ ਬੰਦਿਆਂ ਨਾਲ ਕੋਈ ਵੈਰ ਨਹੀਂ ਸੀ, ਨਾ ਹੀ ਮੈਂ ਕੋਈ ਵੈਰ ਆ। ਮੈਂ ਉਹ ਹੁਣ ਬਾਹਲੇ ਬੰਦੇ ਪੋਸਟਾਂ ਪਾਉਂਦੇ ਨੇ, ਕਿਉਂ ਉਹ ਬੈਲੀ ਟਾਈਪ ਦੇ ਬੰਦੇ ਵੀ ਨੇ, ਇਹੋ ਜਿਹੀ ਗੱਲ ਨਹੀਂ, ਬੈਲੀ ਨਹੀਂ ਹੈਗੇ, ਲੜਾਈਆਂ ਝਗੜੇ ਕਰਦੇ ਨੇ, ਗੁੰਡੇ ਬਦਮਾਸ਼ ਨੇ, ਉਹਨਾਂ ਦੇ ਨਾਲ ਦੇ ਵੀ ਉਹ ਕਰਦੇ ਨੇ। ਹੁਣ ਯਾਰ ਫਿਰ ਆਪ ਇੰਨੇ ਕੂਲੇ ਤਾਂ ਆਪਾਂ ਵੀ ਨਹੀਂ, ਜਦੋਂ ਕੋਈ ਹੁਣ ਆਪਣੇ ਹੱਥ ਪੂ ਮੇਰੀ ਕੋਈ ਉਹਨਾਂ ਨਾਲ ਮੈਨੂੰ ਆ ਕੇ, ਜਿਵੇਂ ਤੁਸੀਂ ਇੰਟਰਵਿਊ ਪਿੱਛੋਂ ਬੰਦਾ ਆ ਜੇ, ਇੱਕ ਬੰਦਾ ਆ ਕੇ ਕਹਿੰਦਾ ਮੈਂ ਤੇਰੇ ਦੋਸਤ ਦੇ ਮਾਮੇ ਦਾ ਮੁੰਡਾ, ਤੂੰ ਕੈਪਸੂਲ ਛੱਡ ਦੇ। ਜਦੋਂ ਮੈਨੂੰ ਉਹ ਐਂ ਕਹਿੰਦਾ, ਮੈਂ ਪਾਸੇ ਉਹ ਮੈਨੂੰ ਮੇਰਾ ਪਿਓ ਕਹੂ, ਪਹਿਲੀ ਗੱਲ ਤੂੰ ਮੇਰੇ ਦੋਸਤ ਦੇ ਮਾਮੇ ਦਾ ਮੁੰਡਾ, ਜੇ ਮੇਰਾ ਪਿਓ ਕਹੂਗਾ ਕੈਪਸੂਲ ਛੱਡ ਦੇ, ਅਸੀਂ ਫੜੇ ਨੇ ਇੰਨੀ ਮਿਹਨਤ ਨਾਲ, ਅਸੀਂ ਕਿਉਂ ਛੱਡਾਂਗੇ? ਉਦੋਂ ਬਾਅਦ ਉਹ ਬੰਦਾ ਵਗ ਜਾਂਦਾ, ਉਹ ਬੰਦਾ ਜਾ ਕੇ ਉਹ ਬੰਦਿਆਂ ਨੂੰ ਪਤਾ ਨਹੀਂ ਕੀ ਕਹਿੰਦਾ, ਉਹ ਰੱਬ ਜਾਣਦਾ ਜਾਂ ਉਹ ਬੰਦੇ ਦੱਸਣਗੇ। ਮੈਂ ਤਾਂ ਥਾਣੇ 'ਚ ਜਦੋਂ ਉਹਨਾਂ ਦੀ ਸ਼ਰਾਬ ਉਤਰ ਗਈ, ਉਹ ਕਹਿੰਦੇ ਵੀ ਅਸੀਂ ਤਾਂ ਸ਼ਰਾਬ ਚਿੰਬੜ ਗਏ ਥਾਣੇ 'ਚ, ਕਹਿੰਦੇ ਰਾਤ ਨੂੰ। ਫਿਰ ਮੈਂ ਉਹਨਾਂ ਨੂੰ ਛੱਡਦਾ ਵੀ ਸੀ, ਪੁਲਿਸ ਕਹਿੰਦੀ ਨਹੀਂ ਬਈ ਅਸੀਂ ਨਹੀਂ ਛੱਡਦੇ, ਸਾਨੂੰ ਪਹਿਲਾਂ ਲੋੜ ਨੇ ਇਹ ਪਰਚਿਆਂ 'ਚ ਬੰਦੇ। 12 ਬੰਦੇ ਸੀ ਉਦੋਂ ਪਏ ਨੇ, 4 ਬੰਦੇ ਫੜੇ ਨੇ ਆਪਾਂ, 2 ਕੈਪਸੂਲ ਵਾਲੇ ਸੀ, 6 ਬੰਦੇ ਸੀ ਟੋਟਲ।
ਇਹ ਤਾਂ ਚਲੋ ਇੱਕ ਘਟਨਾ ਸੀ, ਅਸੀਂ ਸਿੱਧਾ ਆਈਏ ਪੰਜਾਬ ਸਰਕਾਰ ਤੇ। ਮੁੱਖ ਮੰਤਰੀ ਸਾਹਿਬ bhagwant mann ਸਾਹਿਬ ਇਹ ਕਹਿੰਦੇ, ਜਦੋਂ ਆ ਮਹੀਨਾ ਸੀ ਪਿੱਛੇ ਸਤੰਬਰ ਦਾ, ਮਾਰਚ ਦਾ ਲੰਘਿਆ, ਕਹਿੰਦੇ 2024 ਦੇ ਇੱਕ ਮਹੀਨੇ ਤੱਕ ਦੀ ਤਰੀਕ ਦੇ ਦਿਓ, ਉਦੋਂ ਦੇਖਿਓ ਨਸ਼ਾ ਮੁਕਤ ਪੰਜਾਬ ਕਰਾਂਗੇ ਤੇ ਉਸ ਮੁਹਿੰਮ ਦਾ ਰੋਡ ਮੈਪ ਆ ਜਿਹੜਾ ਅਸੀਂ ਤਿਆਰ ਕਰੀ ਬੈਠੇ ਹਾਂ।
ਮੈਨੂੰ ਇੱਕ ਭੈਣ ਦਾ ਫੋਨ ਆਇਆ ਸਵੇਰੇ ਸਵੇਰੇ, ਕਹਿੰਦੀ ਮੇਰੇ ਘਰੇ ਸ਼ਰੇਆਮ ਨਸ਼ਾ ਵਿਕੀ ਜਾਂਦਾ, ਮੇਰਾ ਸੱਸ ਸਹੁਰਾ ਵੇਚੀ ਜਾਂਦਾ, ਅੱਜ ਸਾਡੇ ਮਾਨ ਸੀ, ਮੈਂ ਜਾਊਂਗਾ ਵੀ ਹੁਣ ਟੀਮ ਲੈ ਕੇ। ਉਹ ਭੈਣ ਦੂਜੀ ਵਾਰ ਫੋਨ ਆਇਆ, ਉਹ ਡਰ ਗਈ, ਮੈਨੂੰ ਕਹਿੰਦੀ ਮੇਰੇ ਨੂੰ ਐਂ ਕਹਿੰਦੇ ਨੇ ਤੇਰੇ ਘਰ ਵਾਲੇ ਨੂੰ ਮਾਰ ਦਾਂਗੇ। ਮੈਂ ਉਹਨੂੰ ਆਸ਼ਵਾਸਨ ਦਿੱਤੇ ਆ, ਮੈਂ ਤੁਹਾਨੂੰ ਇਹ ਚਲਾ ਦਿਓ ਨਾਲ ਕੱਟ ਕੱਟ ਕੇ ਕਲਿੱਪਾਂ। ਮੈਂ ਕਿਹਾ ਭੈਣੇ ਤੂੰ ਡਰਨਾ, ਮੈਂ ਆਊਂਗਾ। ਕਿੰਨਾ ਨਸ਼ਾ ਮੈਂ ਇਹਨਾਂ ਨੂੰ ਦਿਖਾਵਾਂ ਵਿਕਦਾ ਸਾਡੇ ਮਾਨਸਾ ਗਲੀ ਗਲੀ, ਛੋਟੇ ਮੋਟੇ ਨੂੰ ਛੱਡ ਕੇ ਵੱਡਾ ਦੁਕਾਨਾਂ ਤੇ ਕਿੰਨਾ ਵਿਕੀ ਜਾਂਦਾ। ਉਵੇਂ ਹਾਈ ਕੋਰਟ ਨੇ ਆਰਡਰ ਜਾਰੀ ਕਰੇ ਨੇ ਹੁਣ ਵੀ ਇੱਕ ਤਾਂ ਜਿਹਦੇ ਕੋਲੇ ਮੈਡੀਕਲ ਦਾ ਲਾਇਸੈਂਸ ਹੋਵੇ, ਇਕੱਲਾ ਉਹ ਬੰਦਾ ਦੁਕਾਨ ਉੱਤੇ ਹੋਵੇ, ਉਹਦੇ ਕੋਟ ਪਾਇਆ ਹੋਵੇ ਵਾਈਟ, ਕਿਸੇ ਮਰਜ਼ੀ ਦੁਕਾਨ ਤੇ ਵਗ ਜਾਓ, ਮਾਨਸਾ 15 15 ਬੈਠੇ ਨੇ ਨਸ਼ੇ ਵਾਲੀਆਂ ਦੁਕਾਨਾਂ ਤੇ। ਬਾਕੀ ਆਹ ਰੋਡ ਤੋਂ ਇੱਥੋਂ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਨੇ, 550 60 77 ਦੁਕਾਨਾਂ ਨੇ ਮਾਨਸਾ 'ਚ। ਕਿਸੇ ਇੱਕ ਦੁਕਾਨਦਾਰ ਤੋਂ ਜਾ ਕੇ ਤੁਸੀਂ ਐਂ ਪੁੱਛ ਲਿਓ, ਮੈਂ ਤੁਹਾਡੇ ਨਾਲ ਵਗ ਚੱਲਦਾ, ਲੁੱਕ ਕੇ ਬਹਿ ਜਾਊਂਗਾ ਵੀ ਭਾਈ ਝੋਟਾ ਤੁਹਾਡੀ ਕਦੇ ਦੁਕਾਨ ਤੇ ਆਇਆ। ਕੋਈ ਚਾਹ ਪੱਤੀ ਵਾਲੀ ਦੁਕਾਨ ਹੈ ਉਹਨਾਂ ਨੂੰ ਪੁੱਛ ਲਓ, ਕੋਈ ਖੰਡ ਮਿੱਠੇ ਦੀ, ਕੋਈ ਆੜਤੀਆਂ ਵੀਰਾਂ ਦੀ, ਅਸੀਂ ਯਾਰ ਇਕੱਠਾ ਇੱਕ ਸਮਾਜ ਦਾ ਅੰਗ ਹੈ, ਅਸੀਂ ਕਿਸੇ ਦੀ ਦੁਕਾਨ ਤੇ ਕਿਵੇਂ ਜਾਂਦੇ ਹਾਂ? ਜੋ ਸਾਡੇ ਬੱਚਿਆਂ ਨੂੰ ਨਸ਼ਾ ਦੇਊਗਾ, ਸਾਡੇ ਬੱਚਿਆਂ ਨੂੰ ਪੱਟੂਗਾ, ਨਸ਼ੇ ਦੀ ਫੈਕਟਰੀ ਆ, ਉਹਨਾਂ ਨੂੰ ਤਾਂ ਅਸੀਂ ਭਾਈ ਰੋਕਾਂਗੇ। ਉਦੋਂ ਵੀ ਸਟਾਰਟਿੰਗ ਐ ਹੁੰਦੀ ਆ, ਮੈਂ ਉੱਥੇ ਬੇਨਤੀ ਕਰਨ ਜਾਂਦਾ ਹੱਥ ਬੰਨ੍ਹ ਕੇ ਵੀ ਬਾਈ ਤੂੰ ਜਵਾਕਾਂ ਨੂੰ ਨਾ ਦਿਆ ਕਦੇ, ਵੱਡਿਆਂ ਨੂੰ ਦੇ। ਕਹਿੰਦਾ ਮੈਂ ਤਾਂ ਵੇਚੂੰਗਾ ਪੁਲਿਸ ਦੀ ਹਾਜ਼ਰੀ 'ਚ। ਉਹ ਵੀ ਮੈਂ ਤੁਹਾਨੂੰ ਕਲਿੱਪ ਫੇਸਬੁੱਕ ਤੇ ਪਹਿਲੇ ਦਿਨ ਦਾ ਪਿਆ ਹੈਗਾ। ਮੈਂ ਕਿਹਾ ਚੰਗਾ ਫਿਰ ਵੇਚੀ, ਉਹਦੇ ਤੋਂ ਆਪਣੀ ਜੰਗ ਸ਼ੁਰੂ ਹੋ ਜਾਂਦੀ ਹੈ, ਲੋਕ ਆਪਾਂ ਨੂੰ ਚੱਕ ਦਿੰਦੇ ਨੇ। ਹੁਣ ਆਪਾਂ ਪਿੱਛੇ ਕਿਵੇਂ ਹਟੀਏ? ਜੇ ਹਟਦੇ ਆ ਤਾਂ ਲੋਕ ਕਹਿੰਦੇ ਵਿਕ ਗਿਆ ਝੋਟਾ।
ਕਿਤੇ ਇਹ ਤਾਂ ਨਹੀਂ ਪ੍ਰੈਸ਼ਰ ਦਿਮਾਗ ਤੇ ਬਣਿਆ ਰਹਿੰਦਾ ਕਿ ਯਾਰ ਮੈਂ ਬਹੁਤ ਲੜਾਈ ਲੜ ਰਹੀ ਹੈ ਤੇ ਹੁਣ ਆਪਦੇ ਪਰਿਵਾਰ ਦਾ ਵੀ ਸੋਚਾਂ, ਜੇ ਥੋੜਾ ਜਿਹਾ ਪਿੱਛੇ ਬਹਿ ਗਿਆ ਤੇ ਲੋਕਾਂ ਵਾਲਾ ਬੋਝ ਬਣਿਆ ਰਹਿੰਦਾ ਕਿ ਲੋਕਾਂ ਦੀਆਂ ਮੇਰੇ ਤੋਂ ਆਸਾਂ ਵੱਧ ਗਈਆਂ, ਹੁਣ ਮੈਂ ਕਿਵੇਂ ਬੈਠਾ ਘਰੇ?
ਮੈਂ ਤਾਂ ਨਹੀਂ ਬਹਿੰਦਾ ਯਾਰ। ਉਹ ਕਹਿੰਦਾ ਨਾ, ਮੋਏ ਤਾਂ ਮਰਨੇ ਕਾ ਚਾਉ ਹੈ, ਮਰਾਂ ਤਾਂ ਹਰੀ ਕੇ ਦੁਆਰ। ਸਿੰਘਾਂ ਯੋਧਿਆਂ ਦੀਆਂ ਸਾਖੀਆਂ ਪੜ੍ਹੀਆਂ ਨੇ, ਆਪਦੇ ਇਤਿਹਾਸ ਤੋਂ ਜਾਣੂ ਆ, ਬਚਪਨ ਤੋਂ ਇਤਿਹਾਸ ਪੜ੍ਹਿਆ ਹੈਗਾ। ਬਾਬਾ ਦੀਪ ਸਿੰਘ ਨੂੰ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੂੰ, ਸੁੱਖਾ ਸਿੰਘ, ਮਹਿਤਾਬ ਸਿੰਘ, ਮਾੜੀ ਕੇ ਕੰਮਾਂ ਨੂੰ, ਸੁੱਖੇ ਜਿੰਦੇ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ, ਆਹ ਹੁਣ ਨਵੇਂ ਦੀਪ ਸਿੱਧੂ ਨੂੰ ਤੇ ਸ਼ੁਭਦੀਪ ਸਿੱਧੂ ਮੂਸੇ ਵਾਲੇ ਨੂੰ, ਜਿਨ੍ਹਾਂ ਨੇ ਨਵੀਂ ਪੀੜ੍ਹੀ ਨੂੰ ਆਪਾਂ ਨੂੰ ਮਰਨ ਸਿਖਾਇਆ। ਪੁਰਾਣਾ ਇਤਿਹਾਸ ਹੈ, ਜਦੋਂ ਸਾਡੇ ਸਿੰਘ ਉਦੋਂ ਨਹੀਂ ਡਰੇ, ਉਦੋਂ ਹੱਸ ਕੇ ਮੌਤ ਕਬੂਲੀ ਹੈ। ਜੇ ਹੁਣ ਮੇਰੇ ਇਸ ਰਸਤੇ ਤੇ ਮੌਤ ਆਉਂਦੀ ਹੈ, ਜੀ ਸਦਕੇ ਆ ਜੇ। ਮੈਂ ਹਰੇਕ ਧਰਮ ਦਾ ਸਤਿਕਾਰ ਕਰਦਾ। ਮੇਰੇ ਨਾਲ ਪੰਡਤ ਵੀਰ ਵੀ ਨੇ, ਦੇਖੋ ਪਰਸੂਰਾਮ ਦੇ ਵਾਰਸ ਨੇ, ਭਗਵਾਨ ਪਰਸੂਰਾਮ ਦੇ ਕਿੱਡੇ ਤਕੜੇ ਯੋਧੇ ਨੇ। ਮੇਰੇ ਨਾਲ ਮੁਸਲਮਾਨ ਵੀਰ ਵੀ ਨੇ, ਮੇਰੀ ਟੀਮ 'ਚ ਨੇ, ਜੋ ਮੇਰਾ ਸਾਥ ਦਿੰਦੇ ਨੇ। ਆਪਣਾ ਕੋਈ ਵਿਰੋਧ ਨਹੀਂ ਕਰਦਾ, ਹਰੇਕ ਬੰਦਾ ਆਪਾਂ ਨੂੰ ਚੰਗਾ ਦਾ, ਕਮੈਂਟ ਵੀ ਮਾੜਾ ਆਪਾਂ ਨੂੰ ਉਹ ਕਰਦਾ ਹੈ। ਮੈਡੀਕਲ ਵਾਲਿਆਂ ਦੇ ਵੀ ਆ, ਜਿਹੜੇ ਵੇਚਦੇ ਨਸ਼ਾ, ਉਹਨਾਂ ਦੀ ਵੀ ਤਾਂ ਆਈਡੀਆਂ ਹੈਗੀਆਂ ਨੇ ਨਾ। ਤੁਸੀਂ ਦੇਖ ਲਓ, ਜ਼ਿਆਦਾਤਰ ਮੈਂ ਕੱਢਿਆ ਉਹਨਾਂ ਦੀਆਂ ਤਾਂ ਮੈਡੀਕਲ ਸ਼ੋਪਾਂ ਨੇ, ਜਾਂ ਕੋਈ ਨਾ ਕੋਈ ਨਸ਼ਾ ਵੇਚਦੇ ਨੇ, ਜਾਂ ਕੋਈ ਨਸ਼ਾ ਵੇਚਣ ਵਾਲਾ ਢੰਗ ਨੇ। ਇੱਕ ਦੋ ਕੌਲੀ ਚੱਟ ਟਾਈਪ ਦੇ ਲੋਕ ਨੇ ਜਿਹੜੇ ਬਕਿਆਉਂਦੇ ਨੇ। ਨਹੀਂ ਨਾ ਤਾਂ ਮੌਜੂਦਾ ਸਰਕਾਰਾਂ ਵਿਰੋਧ ਕਰਨ, ਨਾ ਪੁਰਾਣੀਆਂ ਸਰਕਾਰਾਂ ਵਿਰੋਧ ਕਰਨ, ਜਿਹੜੇ ਵਰਕਰ ਨੇ। ਜਦੋਂ ਮੈਂ ਖੁਦ ਕਹੀ ਜਾਂਦਾ ਸੰਗ ਸ਼੍ਰੋਮਣੀ ਵੀ ਮੈਂ ਵੋਟਾਂ ਪਾਈਆਂ ਸੀ ਆਪ, ਮੈਂ bhagwant mann ਨਾਲ ਮੇਰੀ 5 ਮਿੰਟ ਦੀ ਗੱਲ ਕਰਵਾ ਦੇਣ ਮੇਰੀ bhagwant mann ਨਾਲ ਸਿੱਧਮ ਸਿੱਧੀ। ਮੈਂ 5 ਮਿੰਟਾਂ 'ਚ ਉਹਨਾਂ ਸਾਹਮਣੇ ਹੱਥ ਜੋੜ ਕੇ ਬੇਨਤੀ ਕਰੂੰਗਾ, ਮੈਨੂੰ ਕੁੱਟ ਕੇ ਮਰਵਾ ਕੇ ਗੋਲੀ ਛੜਿਆ ਕੇ ਮਰਵਾ ਦੇਣ। ਜੇ ਮੈਂ ਉਹਨਾਂ ਨੂੰ 5 ਮਿੰਟਾਂ 'ਚ ਉਹਨਾਂ ਤੋਂ 5 ਸਵਾਲ ਮੰਗੂੰਗਾ ਸਿਰਫ, ਤੇ ਉਹ ਪੰਜਾਂ ਦੇ ਜਵਾਬ ਦੇ ਦੇਣ ਮੇਰੇ ਜਾਇਜ਼ ਜਾਇਜ਼।
ਪੰਜ ਸਵਾਲ ਕਿਹੜੇ ਆ?
ਪੰਜ ਸਵਾਲ, ਸਭ ਤੋਂ ਪਹਿਲਾਂ ਤਾਂ ਸਵਾਲ ਕਰੂੰਗਾ ਜੀ ਵੀ ਤੁਸੀਂ ਆਪਾਂ ਤਾਂ ਨਸ਼ੇ ਦੀ ਮੁੱਦਾ ਵੀ ਤੁਸੀਂ ਕਹਿੰਦੇ ਸੀ ਨਸ਼ਾ ਬੰਦ ਕਰਵਾਵਾਂਗੇ ਚੁਟਕੀ 'ਚ, ਅੱਜ 2 ਸਾਲ ਹੋ ਗਏ, ਕਿੰਨੇ ਉਹਨਾਂ ਨੇ ਸੈਮੀਨਾਰ, ਨਸ਼ਾ ਬੰਦ ਨਹੀਂ ਹੋਇਆ। ਨਸ਼ਾ bhagwant mann ਨੇ ਬੰਦ ਨਹੀਂ ਕਰਨਾ, bhagwant mann ਨੇ ਹੁਕਮ ਕਰਨਾ ਪੁਲਿਸ ਨੂੰ, ਪੁਲਿਸ ਨੇ ਬੰਦ ਕਰਨਾ ਵੀ ਤੁਸੀਂ ਪੁਲਿਸ ਨੂੰ ਕਹੋ। ਫਿਰ ਨੰਬਰ 2, ਸਾਡੇ ਮਾਨਸਾ 'ਚ ਜਿੰਨੀਆਂ ਦੁਕਾਨਾਂ ਤੇ ਨਸ਼ਾ, ਉਹਨਾਂ ਦੀਆਂ ਪ੍ਰਾਪਰਟੀਆਂ ਦੇ ਪ੍ਰਾਪਰਟੀਆਂ ਜ਼ਬਤ ਕਰਾਂਗੇ, ਪ੍ਰਾਪਰਟੀਆਂ ਨਹੀਂ ਜ਼ਬਤ ਹੋਈਆਂ ਹਾਲੇ ਤੱਕ, ਦੋ ਨਸ਼ਾ। ਫਿਰ ਨੰਬਰ 3, ਇਹਨਾਂ ਨੇ ਕਿਹਾ ਸੀਗਾ ਸਰਕਾਰ ਆਉਣ ਤੋਂ ਪਹਿਲਾਂ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਮ ਬੰਦੇ ਦਾ ਰਾਜ, ਆਮ ਬੰਦੇ ਦਾ ਰਾਜ ਕਿੱਥੇ ਆ? ਉਹੀ ਗੁੰਡਿਆਂ ਬੰਦਿਆਂ ਦਾ ਰਾਜ ਆ, ਉਹੀ ਅਕਾਲੀਆਂ ਵੇਲੇ, ਉਹੀ ਕਾਂਗਰਸੀਆਂ ਵੇਲੇ ਅੱਗੇ ਹੁੰਦੇ ਨੇ। ਅਕਾਲੀ ਵੀ ਪੱਕੇ ਆਪਦੇ ਥਾਂ ਤੇ ਖੜੇ ਨੇ, ਕਾਂਗਰਸੀ ਪੱਕੇ, ਪਰ ਕੁਛ ਕੌਲੀ ਚੱਟ ਜਿਹੜੇ ਸਾਰੀਆਂ ਪਾਰਟੀਆਂ 'ਚ ਪੋਚੇ ਲਾਉਣ ਵਾਲੇ ਪਹਿਲਾਂ ਅਸੀਂ ਮੂਹਰੇ ਹੁੰਦੇ ਨੇ, ਉਹ ਹਰੇਕ ਥਾਂ ਮੂਹਰੇ ਵਗ ਜਾਂਦੇ ਨੇ, ਹਨਾ। ਇਹ ਮੈਂ ਮੰਗਾ, ਇਹ ਦੋ ਚਾਰ ਸਵਾਲ ਨੇ। ਇੱਕ ਮੈਂ ਪੁੱਛੂੰਗਾ ਜੀ ਉਹਨਾਂ ਨੂੰ ਹੱਥ ਬੰਨ੍ਹ ਕੇ ਪੁੱਛੂੰਗਾ ਵੀ ਤੁਸੀਂ ਕਹਿੰਦੇ ਸੀਗੇ ਵੀ ਜਦੋਂ ਵੀ ਮੈਂ ਕੋਈ ਸੁਰੱਖਿਆ ਘੇਰਾ 'ਚ ਨਹੀਂ ਜਾਂਦਾ, ਕੋਈ ਹਵਾਈ ਜਹਾਜ਼ 'ਚ ਨਹੀਂ ਚੜ੍ਹਦਾ, ਕੋਈ ਇਸ਼ਤਿਹਾਰਬਾਜ਼ੀ ਨਹੀਂ ਕਰਦਾ, ਇਹ ਤਾਂ ਹੁਣ ਜੱਗ ਜ਼ਾਹਿਰ ਹੋ ਗਿਆ ਜੀ, ਹਨਾ। ਇੱਕ ਸਵਾਲ ਲਾਵਾਂਗੇ। ਇੱਕ ਸਿੱਖਿਆ ਦਾ ਮਿਆਰ ਉੱਪਰ ਚੱਕਣ ਦੀ ਗੱਲ ਕਰੀ ਸੀ, ਚਲੋ ਖੇਡਾਂ ਦੀ ਗੱਲ ਕਰੀ ਸੀ, ਖੇਡਾਂ ਕਿੱਥੇ ਨਸ਼ਾ, ਆਪਾਂ ਦੋਸ਼ ਨਹੀਂ ਦਿੰਦੇ ਕਿਉਂ ਪੁਰਾਣਾ ਸਿਸਟਮ ਬਹੁਤ ਗੰਧਲਾ ਹੋਇਆ ਹੈਗਾ, ਬਟ ਯਾਰ ਇੱਕ ਚੁਟਕੀ ਦਾ ਕੰਮ ਹੈ। ਲੋਕਡਾਊਨ ਵੇਲੇ ਲੋਕ ਘਰਾਂ 'ਚ ਕਿਵੇਂ ਵਾੜਤੇ ਸੀ।
ਆਪਾਂ ਮੰਗ ਕਰਦੇ ਆਂ, ਮੰਗ ਕਰਨਾ ਆਪਣਾ ਫਰਜ਼ ਹੈ, ਆਪਾਂ ਨੂੰ ਬੋਲਣਾ ਚਾਹੀਦਾ। ਆਪਾਂ ਜਦੋਂ ਮੈਨੂੰ ਕਹਿੰਦੇ ਅਕਾਲੀਆਂ ਵੇਲੇ ਨਹੀਂ ਬੋਲਿਆ, ਅਕਾਲੀਆਂ ਨੂੰ ਮੈਂ ਵੋਟ ਹੀ ਨਹੀਂ ਪਾਈ। ਮੇਰਾ ਬਾਬਾ ਗੁਰੂ ਗੋਬਿੰਦ ਸਿੰਘ ਹਾਜ਼ਰ ਨਾਜ਼ਰ ਆ, ਮੈਂ ਅਕਾਲੀਆਂ ਨੂੰ ਵੋਟ ਨਹੀਂ ਪਾਈ। ਸਿਮਰਜੀਤ ਸਿੰਘ ਨੂੰ ਪਾਈ ਸੀ, ਉਹਨੂੰ ਕੀ ਪੁੱਛਦਾ, ਉਹਦੀ ਸਰਕਾਰ ਹੀ ਨਹੀਂ ਆਈ ਕਦੇ, ਜਿੱਤੀ ਨਹੀਂ ਕਦੇ ਬੰਦਾ ਉਹਨਾਂ ਦਾ। ਇਹਨਾਂ ਨੂੰ ਪਾਈ ਸੀ, ਜਮਾ ਡਟ ਕੇ ਪਾਈ ਸੀ। ਐਮਐਲਏ ਨੂੰ ਪੁੱਛ ਲਓ, ਮੇਰਾ ਟੱਬਰ ਸਾਰੇ ਮੇਰੇ ਸਰੋਪੇ ਪਾਏ ਨੇ ਬੱਚਿਆਂ ਦੇ। ਨਾਜਰ ਮਾਂ ਗੁਰਪ੍ਰੀਤ ਬਣਾ ਵਾਲੀ ਨੇ, ਹਾਂ ਬਣਾ ਵਾਲੀ ਨੇ ਮੇਰੇ ਨਾਲ ਦੇ ਬੰਦੇ ਨੂੰ ਜ਼ਰੂਰ ਫੋਨ ਕਰਿਆ, ਪਰਸੋਂ ਚੌਥੇ ਤੋਂ ਲੜਾਈ ਹੋਈ ਆ ਵੀ ਭਾਈ ਅਸੀਂ ਤੇਰਾ ਪਰਚਾ ਕਟਾਤਾ, ਵੀ ਤੇਰੇ ਤੇ ਪਰਚਾ ਪਾਉਂਦੇ ਸੀ ਵੀ ਉਹਨਾਂ ਦਾ ਬੜਾ ਜਬੂੜਾ ਕਰਾਇਆ ਕੋਇਆ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਧੰਨਵਾਦ ਆ ਤੁਹਾਡਾ ਜੇ ਪਵਾਤਾ। ਫਿਰ ਭਾਈ ਹੁਣ ਮੈਨੂੰ ਦਰ ਰਾਤ ਮੌਤ ਦੇ ਖਰਚੇ ਖਤਰਾ ਹੈਗਾ, ਮੈਨੂੰ ਲਾਇਸੈਂਸ ਜਿਹੜੇ ਅਪਲਾਈ ਹੋਏ ਸੀ ਲਾਇਸੈਂਸ ਵੀ ਮੇਰੇ ਨਾਲ ਮਾਨਸਾ ਪੁਲਿਸ ਜਿਹਦਾ ਲਾਇਸੈਂਸ ਮੰਨ ਲੈ ਇਹਦਾ ਬਣ ਕੇ ਆ ਗਿਆ, ਉਹਦਾ ਵੀ ਕੈਂਸਲ ਕਰਤਾ ਵੀ ਸਾਨੂੰ 2-3 ਲਾਇਸੈਂਸ ਤਾਂ ਦੇ ਦਿਓ, ਅਸੀਂ ਆਪਦੀ ਰੱਖਿਆ ਤਾਂ ਕਰ ਲਾਂਗੇ, ਸਾਨੂੰ ਕੋਈ ਮਾਰਨ ਆਇਆ ਅਸੀਂ ਮਾਰ ਤਾਂ ਲਾਵਾਂਗੇ, ਇੱਕ ਦੋ ਨੂੰ ਮਾਰ ਕੇ ਤਾਂ ਜਾਵਾਂਗੇ, ਸਿੰਘਾਂ ਵਾਲੀ ਮੌਤ ਤਾਂ ਮਰਾਂਗੇ, ਨਾ ਕਿ ਇਹੀ ਗੋਲੀਆਂ ਖਾ ਕੇ ਮਰ ਜਾਈਏ। ਹੁਣ ਦਿਨ ਰਾਤ ਤਾਂ ਪਿੱਛੇ ਹੈਗੀ ਨੇ ਹੁਣ ਜਿਹਨਾਂ ਦਾ ਕੰਮ ਬੰਦ ਹੋਇਆ।
ਇੱਕ ਮੇਰਾ ਆਖਰੀ ਸਵਾਲ ਹੈ, ਲੜਾਈ ਛੋਟੀ ਨਹੀਂ ਹੈ, ਗੱਲਾਂ ਵੀ ਬਹੁਤ ਲੰਮੀਆਂ ਚੌੜੀਆਂ। ਤੁਸੀਂ ਆਪਣੇ ਪੱਧਰ ਤੇ ਇੱਥੇ ਤਾਂ ਲੜਾਈ ਲੜ ਲਈ, ਪੰਜਾਬ ਸੂਬੇ ਨੂੰ ਪੂਰੇ ਪੂਰੇ ਨੂੰ ਬਚਾਉਣ ਵਾਸਤੇ ਜਿਹੜੀ ਵਿਰੋਧੀ ਧਿਰਾਂ ਨੇ ਭੂਮਿਕਾ ਨਿਭਾਉਣੀ ਸੀ, ਚਾਹੇ ਹੁਣ ਸੱਤਾ ਤੋਂ ਬਾਹਰ ਅਕਾਲੀ ਬੈਠੇ ਆ, ਚਾਹੇ ਕਾਂਗਰਸੀ ਬੈਠੇ ਆ, ਚਾਹੇ ਬੀਜੇਪੀ ਵਾਲੇ ਬੈਠੇ ਆ, ਜਾਂ ਕਾਮਰੇਡ ਬੈਠੇ ਆ, ਉਹਨਾਂ ਦੀ ਲੜਾਈ ਜਿਵੇਂ ਹੋਣੀ ਚਾਹੀਦੀ ਹੈ, ਉਹਨਾਂ ਦੀ ਲੜਾਈ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕੀ ਉਹਨਾਂ ਨੂੰ ਜਿੱਥੇ ਜਿੱਥੇ ਬੋਲਣਾ ਚਾਹੀਦਾ ਸੀ ਉਹ ਬੋਲੇ? ਤੁਹਾਡੀ ਨਜ਼ਰ 'ਚ ਕੀ ਹੈ ਵਿਰੋਧੀ ਧਿਰ ਦੀ ਭੂਮਿਕਾ?
ਕਾਂਗਰਸੀਆਂ ਨੇ ਦੇਖੋ ਪਿਛਲੇ 5 ਸਾਲ ਸੱਤਾ ਮਾਣ ਲਈ, ਅਕਾਲੀਆਂ ਨੇ ਉਦੋਂ ਪਹਿਲਾਂ ਮਾਣ ਲਈ, ਕਾਮਰੇਡ ਹਾਲੇ ਤੱਕ ਸੱਤਾ 'ਚ ਆਏ ਹੈ ਨਹੀਂ ਹਨਾ, ਸਿੱਖ ਆਉਂਦੀ ਨਹੀਂ ਹੈਗੇ ਹਨਾ ਸੱਤਾ 'ਚ। ਤਾਂ ਖਾਲਸਾ ਰਾਜ ਜਦੋਂ ਆਉਣਾ ਉਦੋਂ ਆਉਣਾ, ਦੇਖੀ ਜਾਊ। ਖਾਲਸਾ ਰਾਜ ਦਾ ਮਤਲਬ ਇਹ ਨਹੀਂ ਹੈਗਾ ਜਿਹੜਾ ਖਾਲਸਾ ਰਾਜ ਦਾ ਮਤਲਬ ਨਿਰਪੱਖ ਰਾਜ, ਸਭ ਦਾ ਸਾਂਝਾ ਰਾਜ, ਵੀ ਹਿੰਦੂ ਵੀ ਆਹ ਵੀਰ ਹੁਣ ਹਿੰਦੂ ਆ, ਇਹ ਵੀ ਮੇਰੇ ਨਾਲ ਬੈਠੇ, ਆਪਾਂ ਇਕੱਠੀ ਇੱਕ ਥਾਲੀ 'ਚ ਰੋਟੀ। ਇਹ ਨਹੀਂ ਹੈਗਾ ਵੀ ਖਾਲਸਾ ਰਾਜ ਦਾ ਵੀ ਇਹਦੇ ਪੱਗਾਂ ਬੰਨੀਆਂ ਗਾਤਰੇ ਪਾਇਆ ਮੇਰੇ ਵਰਗੇ ਉਹਨਾਂ ਦਾ ਰਾਜ। ਖਾਲਸਾ ਰਾਜ ਦਾ ਮਤਲਬ ਸ਼ੁੱਧ ਰਾਜ ਮਹਾਰਾਜਾ ਰਣਜੀਤ ਸਿੰਘ ਵਾਲਾ, ਵੀ ਜਿੱਥੇ ਬੰਦਾ ਖੁੱਲਾ ਛੱਡ ਕੇ ਸੌਂ ਜੇ, ਸੋਨਾ ਖੁੱਲਾ ਦਰਦੇ ਚੋਰੀ ਨਾ ਹੋਵੇ, ਜਿਵੇਂ ਪਹਾੜਾਂ 'ਚ ਹੁੰਦਾਗਾ ਪਠਾਨ ਪਟੂਨ 'ਚ ਰਾਜ ਆ, ਉਵੇਂ ਨੇਕ ਲੋਕ ਲੜਨ ਆਪਸ 'ਚ, ਉਹ ਰਾਜ ਦੀ ਆਪਾਂ ਕਾਮਨਾ ਕਰੀਦਾ। ਗੁਰੂ ਗੋਬਿੰਦ ਸਿੰਘ ਦੇ ਬਾਕ ਹੋਇਆ ਦੇਖ ਇੱਕ ਦਿਨ ਆਉਣੀ ਆਉਣਾ। ਹੁਣ ਉਹਨਾਂ ਨੂੰ ਆਪਾਂ ਕੀ ਕਹੀਏ, ਉਹਨਾਂ ਤੋਂ ਆਪਾਂ ਕੀ ਆਸ ਰੱਖੀਏ? ਹਾਂ, ਇੱਕ ਲੀਡਰ ਹੈ ਸੁਖਪਾਲ ਸਿੰਘ ਖਹਿਰਾ, ਜੋ ਹੱਕ ਡਟ ਕੇ ਗੱਲ ਕਰੀ ਹੈ, ਦੂਜੇ ਲੀਡਰਾਂ ਵਾਂਗੂ ਡਰਿਆ ਨਹੀਂ, ਰਾ ਕੇ ਰਾਤ ਨੂੰ ਭਗਵੰਤ ਮਾਨ ਨੂੰ ਮਿਲਿਆ ਵੀ ਭਗਵੰਤ ਮਾਨ ਜੀ ਮੈਨੂੰ ਬਖਸ਼ ਦਿਓ, ਮੇਰੇ ਤੇ ਪਰਚਾ ਨਾ ਪਾਓ।
ਕਈ ਇਸ ਤਰ੍ਹਾਂ ਦੇ ਵੀ ਹੈਗੇ ਆ।
ਹੈਗੇ ਨੇ ਸ਼ਰੇਆਮ ਨਾਮ ਲੈ ਦਿੰਦੇ ਜੇ ਕਹਿੰਦਾ ਵੀ ਭਗਵੰਤ ਮਾਨ ਸਾਡੇ ਤੇ ਪਰਚਾ ਨਾ ਪਾ, ਅਸੀਂ ਤੇਰੇ ਆ। ਵਿਰੋਧੀ ਧਿਰਾਂ ਦੇ ਜਿਹਨਾਂ ਸੱਤਾ ਮਾਨੀ ਆ ਉਹ ਵੱਡੇ ਵੱਡੇ ਨੇਤਾ, ਸੁਖਪਾਲ ਖਹਿਰਾ ਹਿੱਕ ਠੋਕ ਕੇ ਖੜਿਆ, ਸੁਖਪਾਲ ਖਹਿਰਾ ਤੇ ਪਰਚਾ ਪਾਇਆ, ਸੁਖਪਾਲ ਖਹਿਰਾ ਨੇ ਜੇਲ੍ਹ ਕੱਟੀ, ਜੇਲ੍ਹ ਕੱਟ ਕੇ ਆ ਕੇ ਪਰਸੋਂ ਬੋਲਿਆ, ਗਰਜਿਆ ਫੇਰ ਉਵੇਂ ਜਿਵੇਂ ਨਸ਼ੇ ਦੇ ਖਿਲਾਫ ਹੀ ਬੋਲਿਆ, ਨਸ਼ੇ ਦੇ ਮੁੱਦੇ ਤੇ ਕਿੰਨਾ ਬੋਲਿਆ। ਫਿਰ ਉਹੇ ਜਿਹੇ ਲੀਡਰ ਤਾਂ ਹੋਣ ਤਾਂ ਹੋਣ ਯਾਰ, ਉਹੇ ਜਿਹੇ ਲੀਡਰ ਚਾਹੀਦੇ ਆਪਾਂ ਨੂੰ ਤਾਂ। ਮੈਂ ਤਾਂ ਸੁਖਪਾਲ ਸਿੰਘ ਖਹਿਰਾ ਨੂੰ ਕਹਿਣਾ ਵੀ ਕੇਸ ਦਾੜੀ ਰੱਖ ਪਹਿਲਾਂ ਤਾਂ, ਬੰਦਾ ਪੂਰਾ ਹੀਰਾ ਸ਼ੇਰਾ, ਮੈਂ ਮਿਲੂੰਗਾ, ਮੇਰੇ ਧਰਨੇ 'ਚ ਵੀ ਆਇਆ ਵਿਚਾਰਾ ਉਰੇ, ਘਰੇ ਵੀ ਆਉਂਦਾ ਰਿਹਾ, ਉਹਦੀ ਭੈਣ ਜੀ ਨਾਲ ਵੀ ਮੇਰੀ ਗੱਲ ਹੋਈ ਅੰਦਰ ਹਨਾ, ਵੀ ਜਿਹੜਾ ਲੋਕਾਂ ਦੀ ਗੱਲ ਕਰੂ ਸੱਚ ਬੋਲ, ਉਹਦੀ ਹਾਈ ਕੋਰਟ ਜ਼ਮਾਨਤ ਰੱਦ ਕਰਾਉਣ ਪਹੁੰਚ ਗਏ ਲੈ ਵਿਚਾਰੇ ਦੀ Supreme court.
ਸੁਪਰੀਮ ਕੋਰਟ।
ਹੁਣ ਤੂੰ ਐ ਹਿਸਾਬ ਲਾ ਲੈ, ਆਹ ਫੋਨ ਆ ਮੈਨੂੰ 50 ਫੋਨ ਆ ਗਏ ਤੇਰੇ ਸਾਹਮਣੇ ਸਾਹਮਣੇ, ਕਿਸੇ ਨਸ਼ੇ ਵੇਚਣ ਵਾਲੇ ਦਾ ਹੋਊਗਾ। ਇਹ ਗੱਲ ਸੁਖਪਾਲ ਸਿੰਘ ਖਹਿਰਾ ਨੇ ਕੀ ਵੀ ਝੋਟੇ ਦੇ ਵੀ ਪਰਚਾ ਪਾਇਆ, ਮੈਨੂੰ ਕੀ ਪਤਾ ਉਹਨਾਂ ਨੂੰ 50 ਫੋਨ ਕਰਤੇ, ਕੱਲ ਨੂੰ ਮੈਨੂੰ ਚੱਕ ਲੈਣਾ ਵੀ ਆਹ ਤਾਂ ਕੋਈ ਬਾਹਰੋਂ ਫੋਨ ਆ ਜਾਂਦੇ ਨੇ ਵੀ ਇਹ ਬਾਹਰੋਂ ਅੱਤਵਾਦੀਆਂ ਨੇ ਆਉਂਦੇ ਨੇ, ਖਾੜਕੂ ਆਉਂਦੇ ਨੇ, ਮੈਨੂੰ ਖਾਲਿਸਤਾਨੀ ਕਹਿ, ਚੱਲ ਦਿਲ ਦੀ ਗੱਲ ਤਾਂ ਹੁਣ ਦਿਲ 'ਚ ਹੈ, ਚੱਲ ਇਹ ਤੂੰ ਕੱਟਦੀ ਹੈ ਨਾ।
ਹਨਾ ਵੀ ਹਨਾ ਕੁਝ ਵੀ ਕਹਿ ਦੇਣਾ। ਹੁਣ ਆਪਾਂ ਤਾਂ ਜਮਾ ਨੇਕ ਕੰਮ ਕਰਨਾ, ਬਿਨਾਂ ਕਿਸੇ ਲੋਭ ਤੋਂ, ਬਿਨਾਂ ਕਿਸੇ ਲਾਲਚ ਤੋਂ, ਕੋਈ ਲੋਭ ਨਹੀਂ। ਇੱਕ ਗੱਡੀ ਲੈਤੀ ਆ ਪਰਸੋਂ, ਪਹਿਲਾਂ ਗੱਡੀ ਸਾਧਨ ਹੈ ਨਹੀਂ ਸੀ। 1,20,000 ਦੀ ਮੈਂ ਆਵਦੀ ਜਨਾਨੀ ਦੀ ਐਫਡੀ ਤਲਾਈ ਆ, ਦੋ ਚਾਰ ਭਾਈਆਂ ਤੋਂ ਮੰਗੇ ਨੇ, ਕ੍ਰਿਕਟ ਵਾਲਿਆਂ ਤੋਂ ਮੰਗੇ ਜਾਂ ਮੇਰੇ ਨਾਲ ਪੜ੍ਹਦੇ ਉਹਨਾਂ, ਕਿਸੇ ਤੋਂ ਪੈਸਾ ਨਹੀਂ ਮੰਗਿਆ।
ਸੁਖਪਾਲ ਖਹਿਰਾ ਦੀ ਗੱਲ ਕਰ ਰਹੇ ਸੀ ਕਿ ਉਹਨਾਂ ਤੇ ਕੀ ਕੀ ਹੋਇਆ, ਕੀ ਕੀ ਕੰਮ ਕਰਦਾ।
ਹਜੇ ਉਹਨਾਂ ਤੇ ਬੜਾ ਤਸੱਦਦ ਹੋਣਾ, ਹੋਰ ਦੇਖੀ ਚੱਲ, ਜੇ ਉਹ ਐਂ ਬੋਲੀ ਗਿਆ ਨਾ ਹਟਿਆ। ਕੀ ਪਤਾ ਵਿਚਾਰੇ ਤੇ ਕੀ ਹੋਣਾ ਕੀ ਨਹੀਂ ਹੋਣਾ, ਮੇਰੇ ਤੇ ਕੀ ਪਤਾ ਕੀ ਹੋਇਆ ਜੇਲ੍ਹ 'ਚ। ਮੈਨੂੰ ਪਤਾ, ਮੈਨੂੰ ਕੋਈ ਬਿਮਾਰੀ ਨਹੀਂ ਸੀ ਜੇਲ੍ਹ ਜਾਣ ਤੋਂ ਪਹਿਲਾਂ। ਮੈਂ ਸਾਰਾ ਦਿਨ ਗਰਾਊਂਡ 'ਚ, ਮੈਂ ਸਾਰਾ ਦਿਨ ਤੁਰ ਕੇ ਰਹਿਣਾ ਹੈਗਾ, ਹਨਾ, ਸਰੀਰ ਮੇਰਾ ਫਿੱਟ ਹੈ, ਮੈਂ ਪੂਰਾ ਆ ਕੇ ਮੈਨੂੰ ਮਹੀਨੇ ਕੁ ਬਾਅਦ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਹੈ। ਮੈਂ ਡਾਕਟਰ ਕੋਲੇ ਜਾਣਾ, ਡਾਕਟਰ ਬਹੁਤ ਚੰਗਾ, ਉਹ ਕਹਿੰਦਾ ਭਾਈ ਤੈਨੂੰ ਅਟੈਕ ਦੀ ਸ਼ਿਕਾਇਤ ਆ ਗਈ ਇੱਕਦਮ ਹੀ। ਕਿਵੇਂ ਆ ਗਈ ਯਾਰ, ਮੇਰਾ ਤਾਂ ਕੋਈ ਚੱਕਰ ਹੀ ਨਹੀਂ ਸੀ ਅਟੈਕ ਵਾਲਾ, ਹਨਾ। ਫਿਰ ਸੋਚਿਆ, ਫਿਰ ਮੈਂ ਕਿਹਾ ਯਾਰ ਇਹ ਜੇਲ੍ਹਾਂ 'ਚ ਦੇ ਦਿੰਦੇ ਨੇ ਕੁਛ ਨਾ ਕੁਛ, ਕੀ ਪਤਾ ਲੱਗੂ। ਸੁਖਪਾਲ ਸਿੰਘ ਖਹਿਰੇ ਨੂੰ ਵੀ ਮੈਂ ਜਾਂਚ ਕਰਵਾਈ ਹੈ, ਕੁਛ ਬੋਡੀ ਤਾਂ ਆਇਆ ਨਹੀਂ ਹਜੇ। ਉਹ ਕਹਿੰਦਾ 6 ਮਹੀਨਿਆਂ ਦਾ ਪਤਾ ਲੱਗਦਾ ਹੁੰਦਾ ਹੈਗਾ। ਕੋਈ ਬਿਮਾਰੀ ਨਹੀਂ ਆਈ, ਕੋਈ ਰੋਗ ਨਹੀਂ ਆ, ਬੀਪੀ ਵੱਧਦਾ ਸੀ, ਬੀਪੀ ਕੰਟਰੋਲ ਨਹੀਂ ਹੋ ਰਿਹਾ। ਹੁਣ ਮੈਂ ਸ਼ੈ ਪ੍ਰੈਸ਼ਰ ਪੁੱਟਸ ਕਰੀ ਜਾਂਦਾ ਦੂਰੀ ਵਾਰ। ਮੈਨੂੰ ਤਾਂ ਬੋਲਣ ਤੋਂ ਮਨਾ ਕਰਿਆ ਗਿਆ ਵੀ ਉੱਚੀ ਨਾ ਬੋਲਾ, ਹੁਣ ਮੈਂ ਬੋਲਣ ਲੱਗ ਗਿਆ, ਤਕਲੀਫ ਹੋਣ ਲੱਗ ਜੂ। ਜਾਣ ਆਉਣ ਤੋਂ ਮਨਾ ਕਰਿਆ, ਟੈਨਸ਼ਨ ਨਾ ਕਰਨੀ। ਕਹਿੰਦਾ ਤੂੰ, ਡਾਕਟਰ ਨੇ ਮੈਨੂੰ ਇਹ ਗੱਲ ਕਹੀ ਹੈ ਬਾਈ ਤੂੰ ਨਸ਼ਾ ਕਿੱਥੋਂ ਬੰਦ ਕਰਾ ਲੇਗਾ? ਡਾਕਟਰ ਨੇ ਖੁਦ ਕਹੀ ਹੈ, ਐਡਾ ਵੱਡਾ MBBS doctor ਹੈ, ਮੇਰਾ ਸਪੋਰਟਰ ਹੈ ਵਾਲੇ। ਕਹਿੰਦਾ ਨਸ਼ਾ ਬੰਦ ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲੈ, ਤੂੰ ਤੇਰੇ ਬੱਚੇ ਛੋਟੇ ਨੇ। ਮੈਂ ਕਿਹਾ ਯਾਰ ਗੋਲੀ ਨਾਲ ਮਰ ਜਾਈਏ, ਕਿਸੇ ਚੀਜ਼ ਨਾਲ ਮਰ ਜਾਈਏ, ਮਰਾਂਗੇ ਤਾਂ ਲੋਕਾਂ ਵਾਸਤੇ ਹੀ ਮਰਾਂਗੇ, ਬਸ ਆਹੀ ਇੱਛਾ ਹੈ। ਮੁਝੇ ਮਰਨੇ ਕਾ ਚਾਅ ਹੈ, ਮਰੀ ਮਰਾਂ ਦਾ ਹਰੀ ਕੇ ਦੁਆਰ। ਬਾਣੀ ਦਾ ਇੱਕ ਬਹੁਤ ਹੀ ਸੋਹਣਾ ਸ਼ਬਦ ਹੈ ਸਾਡੇ ਗੁਰੂ ਗੋਬਿੰਦ ਸਿੰਘ ਦਾ, ਕਹਿੰਦਾ ਸੂਰਾ ਸੋਈ ਸੂਰਾ ਸੋਈ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੂ ਖੇਤ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ, ਅਬ ਜੂਝਣ ਕੋ ਦਾਓ, ਸੂਰਾ ਸੋਈ ਸੂਰਾ ਸੋਈ। ਸੂਰਮਾ ਤਾਂ ਉਹੀ ਹੈ। ਹੁਣ ਬਾਈ ਆਪਾਂ ਤਾਂ ਉਹਦੇ ਚਰਨਾਂ ਵਰਗੇ ਵੀ ਨਹੀਂ, ਗੁਰੂ ਗੋਬਿੰਦ ਸਿੰਘ ਦੇ ਵਾਕਾਂ ਤੇ ਤੁਰਦੇ ਆ। ਹੁਣ ਯਾਰ ਜਦੋਂ ਖੇਤ 'ਚ ਵੜ ਗਏ ਨਸ਼ੇ ਵਾਲੇ ਦੇ ਵਿਰੁੱਧ, ਹਨਾ, ਤਾਂ ਲੜਾਂਗੇ। ਇੱਕ ਮੇਰਾ ਵੀਰ ਗਲਤ ਕਮੈਂਟ ਜਿਹੜੇ ਕਰਦੇ ਨੇ, 1-2% ਹੀ ਹੁੰਦੇ ਨੇ, ਉਹ ਮੈਂ ਤੁਹਾਨੂੰ ਦੱਸਦਾ, ਤਾਂ ਨਸ਼ਾ ਵੇਚਣ ਵਾਲੇ ਹੁੰਦੇ ਨੇ ਜਾਂ ਕੌਲੀ ਚੱਟ ਦੇ ਲੋਕ ਹੁੰਦੇ ਨੇ। ਉਹਨਾਂ ਵੀਰਾਂ ਨੂੰ ਇੰਨੀ ਬੇਨਤੀ ਹੈ ਕਿ ਮੈਂ ਤਾਂ ਤੁਹਾਡੇ ਹੀ ਬੱਚੇ ਬਚਾ ਰਿਹਾ, ਜੇ ਉਹੀ ਨਸ਼ਾ ਜਿਹੜਾ ਮੈਂ ਫੜ ਰਿਹਾ ਜਾਂ ਰੋਕ ਰਿਹਾ ਤੁਹਾਡੇ ਬੱਚੇ ਕੋਲੇ ਪਹੁੰਚ ਜੇ। ਇੱਕ ਪਿੰਡਾਂ ਦੀਆਂ ਪੰਚਾਇਤਾਂ ਨੂੰ ਚਾਹੀਦਾ ਕਿ ਉਹ ਮਤੇ ਪਾਉਣ। ਇੱਕ ਤਾਂ ਜ਼ਮਾਨਤ ਨਹੀਂ ਕਰਾਉਣੀ ਵੇਚਣ ਦੀ, ਇੱਕ ਪਿਆਰ ਨਾਲ ਸਮਝਾਉਣਾ ਉਹਨਾਂ ਨੂੰ ਇੱਕ ਵਾਰ ਦੋ ਵਾਰ, ਫਿਰ ਗ੍ਰੰਥ ਸਾਹਿਬ ਜਿਵੇਂ ਪਹਿਲਾਂ ਦੱਸ ਚੁੱਕਿਆ ਗਿਆ ਵੀ ਉਹਨਾਂ ਨੂੰ ਭਾਂਡਾ ਛੇਕ ਦਿਓ। ਜਿਹੜੇ ਚੰਗੇ ਲੋਕ ਨੇ ਹਟ ਜਾਣਗੇ, ਮੋਟੀ ਚਮੜੀ ਦੇ ਬੇਸ਼ਰਮ ਲੋਕ ਹਾਰ ਪੈਣ ਤੋਂ ਵੀ ਨਹੀਂ ਹਟਦੇ, ਉਹ ਫੇਰ ਵੇਚੀ ਜਾਂਦੇ ਨੇ। ਕੀ ਕਰੀਏ ਯਾਰ।
ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਪਰਮਿੰਦਰ ਸਿੰਘ ਝੋਟਾ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਮਾਨਸਾ ਦੀ ਧਰਤੀ ਤੇ ਖੜ ਕੇ ਇਹ ਮੁੰਡਾ, ਇਹ ਨੌਜਵਾਨ ਆਪਣੀ ਜੰਗ ਨੂੰ ਲੈ ਕੇ ਉਸੇ ਤਰ੍ਹਾਂ ਬਰਕਰਾਰ ਹੈ। ਕਹਿੰਦਾ ਮੇਰਾ ਢੰਗ ਤਰੀਕਾ ਕਿਸ ਤਰ੍ਹਾਂ ਦਾ ਹੋਵੇ ਫਿਰ ਲੋਕ ਦੱਸ ਦੇਣ, ਮੈਂ ਸਾਰੇ ਅਪਣਾ ਕੇ ਦੇਖ ਲਏ। ਔਰ ਇਸ ਨੌਜਵਾਨ ਦੀ ਗੱਲ ਕਿੱਥੇ ਤੱਕ ਅਸਰ ਕਰ ਰਹੀ ਹੈ, ਕਿੰਨਾ ਫਰਕ ਪਿਆ, ਇਸ ਦੇ ਬਾਰੇ ਤੁਸੀਂ ਵੀ ਖੁਦ ਜਾਣਦੇ ਹੋ। ਪਰ ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ ਆ ਜਿਹੜਾ, ਉਹ ਜਿਹੜਾ ਉਹਨਾਂ ਦਾ ਰੋਲ ਕੀ ਹੈ, ਭੂਮਿਕਾ ਕੀ ਹੈ, ਉਹ ਸਾਹਮਣੇ ਜਿਹੜੀ ਆ ਜ਼ਰੂਰ ਆਉਣੀ ਚਾਹੀਦੀ। ਹਾਲਾਂਕਿ ਜੱਗ ਜ਼ਾਹਰ ਵੀ ਹੈ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਅਜਿਹੀਆਂ ਟਿੱਪਣੀਆਂ ਹੁੰਦੀਆਂ ਰਹਿੰਦੀਆਂ ਨੇ, ਪਰ ਇਸ ਨੌਜਵਾਨ ਦੇ ਨਾਲ ਅਸੀਂ ਗੱਲਬਾਤ ਅੱਜ ਦੀ ਘੜੀ ਵੀ ਇਸ ਕਰਕੇ ਕਰਨੀ ਜ਼ਰੂਰੀ ਸਮਝੀ ਹੈ ਕਿਉਂਕਿ ਇਸ ਦੇ ਨਾਲ ਕੋਈ ਨਾ ਕੋਈ ਅਸਰ ਜ਼ਰੂਰ ਹੋਣਾ ਚਾਹੀਦਾ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Mansa.